ਬੈਸਾ ਬਹੁਤ ਬਹੁਤ ਧੰਨਵਾਦ ਤੁਸੀਂ ਫੋਨ ਕਾਲ ਤੇ ਜੁੜੇ ਹੋ ਸਾਡੇ ਨਾਲ ਟਾਈਮ ਕੱਢਿਆ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਜੁਹਾਂਦਾ ਬਹੁਤ ਥੋਕਦਾ ਹਾਂ ਜੀ ਹਾਂ ਜੀ ਵਧੀਆ ਵਧੀਆ ਬਾਈ ਜੀ ਵਧੀਆ ਬੈਸਾਬ ਤੁਸੀਂ ਸੁਣਾਓ ਸਭ ਠੀਕ ਠਾਕ ਹਾਂ ਜੀ ਹਾਂ ਜੀ ਕਿਰਪਾ ਹੋਏਗੀ ਮਾਰੀ ਬਾਈ ਜਿਵੇਂ ਆਪਣਾ ਗੱਲ ਕਰਨ ਦਾ ਟਾਪਿਕ ਅੱਜ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾਂ ਸਿੱਖ ਬੱਚੇ ਆ ਜਾਂ ਇੰਡੀਆ ਦੇ ਜਾਂ ਪੰਜਾਬ ਦੇ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਆ ਉਹ ਆਪਦੇ ਧਰਮ ਤੋਂ ਦੂਰ ਹੁੰਦੇ ਜਾ ਰਹੇ ਆ ਦਿਨੋ ਦਿਨ ਉਹਨਾਂ ਦੇ ਵਿੱਚ ਆਪਦੇ ਧਰਮ ਪ੍ਰਤੀ ਜਾਂ ਸਿੱਖੀ ਪ੍ਰਤੀ ਜਿਹੜੀ ਸ਼ਰਧਾ ਭਾਵਨਾ ਬਹੁਤ ਘੱਟ ਲੈਵਲ ਤੇ ਯਾਨੀ ਕਿ ਘਟ ਹੀ ਚੁੱਕੀ ਆ ਤੇ ਉਹਦਾ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਵੀ ਮੇਨ ਕਾਰਨ ਕੀ ਆ ਹਾਂਜੀ ਅ ਭਾਈ ਜੀ ਦੇਖੋ ਜਦੋਂ ਹਨ ਕਿਸੇ ਵੀ ਧਰਮ ਜਦੋਂ ਆਪਾਂ ਕੋਈ ਵੀ ਕਮਿਊਨਿਟੀ ਲੈ ਲਈਏ ਧਰਮ ਲੈ ਲਈਏ ਜਾਂ ਕੋਈ ਵੀ ਇੱਕ ਜਦੋਂ ਜਥੇਬੰਦੀ ਹੁੰਦੀ ਆ ਪੰਥ ਹੁੰਦੇ ਆ ਚਾਹੇ ਗੂਰੇ ਆ ਜਾਂ ਆਪਾਂ ਪੰਜਾਬੀ ਆ ਇੱਕ ਕਮਿਊਨਿਟੀ ਹੈ ਨਾ ਜੀ ਤੇ ਧਾਰਮਿਆਂ ਸਿੱਖ ਧਰਮ ਆ Hindu ਧਰਮ ਆ ਜੀ ਜਾਂ ਆਪਣੇ 크ਰਿਸਚੀਅਨ ਹੁੰਦੇ ਆ ਜੀ ਇਹਨਾਂ ਸਾਰਿਆਂ ਨੂੰ ਬਾਕੀ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਮੇਰੀ ਸੋਚ ਆ ਹੋ ਸਕਦਾ ਕਿਸੇ ਦੀ ਸੋਚ ਹੋਰ ਹੋਵੇ ਜੇ ਤੁਹਾਨੂੰ ਵੀ ਜੇ ਤੁਹਾਡੇ ਕਿਸੇ ਵੀ ਸਰੋਤੇ ਨੂੰ ਮਾੜਾ ਵੀ ਲੱਗਦਾ ਨਹੀਂ ਸੌਰੀ ਆਮ ਮੈਨੂੰ ਜੋ ਆਲੇ ਦੁਆਲੇ ਦੇਖ ਕੇ ਮੈਂ ਮੈਂ ਜ਼ਰੂਰ ਕੀਤਾ ਨਾ ਉਹ ਹੀ ਗੱਲ ਕਰਦਾ ਪਿਆ ਬਿਲਕੁਲ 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 ਤੇ ਉਹ ਬਾਕੀ ਜਿਹੜੇ ਜਦੋਂ ਕੋਈ ਵੀ ਕਿਸੇ ਨੂੰ ਜੁਆਇਨ ਕਰਦਾ ਆ ਨਵੀਂ ਕਮਿਊਨਿਟੀ ਜਾਂ ਆਪਣੀ ਕਮਿਊਨਿਟੀ ਨੂੰ ਛੱਡ ਕੇ ਜਾਂਦਾ ਆ ਠੀਕ ਹੈ ਜੀ ਇਹਦੇ ਜੁਆਇਨ ਕਰਨ ਦੇ ਕਾਰਨ ਦੇ ਕਾਰਨ ਹੋਰ ਹੁੰਦੇ ਆ ਆਪਣੀ ਕੋਈ ਛੱਡ ਕੇ ਜਾਂਦਾ ਉਹਦੇ ਰੀਜ਼ਨ ਹੋਰ ਹੁੰਦੇ ਆ ਜੀ ਹਾਂਜੀ ਅੱਛਾ ਜਦੋਂ ਹੁਣ ਸਾਡੇ ਪੰਜਾਬੀ ਵੀ ਜਿੱਦਾਂ ਗੋਰਿਆਂ ਨੂੰ ਬਹੁਤ ਫੋਲੋ ਕਰਦੇ ਆ ਵੀ ਗੋਰਿਆਂ ਨੂੰ ਰਹਿਣਾ ਉੱਥੇ ਨਾਲ ਬੜਾ ਆਉਂਦਾ ਰਿਹਾ ਗੋਰਿਆਂ ਨੂੰ ਰਹਿਣਾ ਸੈਣਾ ਬੜਾ ਆਉਂਦਾ ਹੈ ਨਾ ਜੀ ਤੇ ਆਪਣੇ ਨੂੰ ਹਮੇਸ਼ਾ ਨਿੰਦਣਗੇ ਆਪਣਾ ਬੰਦਾ ਦੇਖ ਕੇ ਕਹਿਣਗੇ ਲੈ ਇਹ ਕੀ ਕਰਦਾ ਵੀਡੀਓ ਵੀ ਤੁਸੀਂ ਕਾ ਵੀ ਦੇਖੀ ਆਉਣੀ ਕਹਿੰਦਾ ਇਹ ਤਾਂ ਰਹਿਣਾ ਚਾਹੁੰਦਾ ਆ ਬੰਦਾ ਇਹ ਦੇਸੀ ਆ ਇਹਦੇ ਕੁੜਤਾ ਪਾਇਆ ਇਹ ਹਾਂ ਹਾਂ ਹਾਂਜੀ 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 ਤੇ ਗੋਰਿਆਂ ਨੂੰ ਹਮੇਸ਼ਾ ਸਲਾਉਣਗੇ ਭਾਵੇਂ ਗੋਰੇ ਨੇ ਜੋ ਮਰਜ਼ੀ ਕੀਤਾ ਹੋਵੇ ਉਹਨੂੰ ਹਮੇਸ਼ਾ ਕਹਣਗੇ ਭਾਵੇਂ ਗੋਰੇ ਨੇ ਇਦਾਂ ਨਾ ਸਿਰ ਤੇ ਵੀ ਹੱਥ ਲਾਇਆ ਉਹ ਵੀ ਲੈ ਗੋਰੇ ਦੇ ਹੱਥ ਤੇ ਸਿਰ ਤੇ ਹੱਥ ਕਿੰਨਾ ਸੋਹਣਾ ਲਾਉਂਦੇ ਇਹਨਾਂ ਨੂੰ ਅਕਲ ਬੜੀ ਆ ਹਾਂ ਠੀਕ ਆ ਜੀ ਹੁਣ ਇਹ ਕੀ ਆ ਇਹ ਜੁਆਇਨਿੰਗ ਦੇ ਚਾਹੇ ਧਰਮ ਆ ਚਾਹੇ ਕਮਿਊਨਿਟੀ ਆਪਾਂ ਜੁਆਇਨ ਤਾਂ ਕਰ ਰਹੇ ਆ ਨਾ ਗੋਰਿਆਂ ਨੂੰ ਜੁਆਇਨ ਕਰ ਰਹੇ ਆ ਆਪਾਂ ਪਹਿਲਾ ਸਟੈਪ ਇਹੀ ਆ ਕਿ ਅਸੀਂ ਆਪਣੇ ਘਰ ਦੇ ਵਿੱਚ ਬਹਿ ਕੇ ਗੋਰਿਆਂ ਦੀ ਸਿਰਫ ਕਰਦੇ ਆ ਤੇ ਸਾਡੇ ਬੱਚਿਆਂ ਨੇ ਇਹ ਸੋਚਣਾ ਕਿ ਜੇ ਗੋਰੇ ਵਧੀਆ ਤੇ ਉਹਨਾਂ ਦਾ ਰੀਲੀਜਨ ਵੀ ਵਧੀਆ ਜੀ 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 ਸਮਝਦੇ ਨਾ ਜੀ ਤੇ ਪਹਿਲਾ ਸਟੈਪ ਇਹੀ ਹੁੰਦਾ ਕਿ ਗੋਰਿਆਂ ਨੇ ਜਾਂ ਕੋਈ ਵੀ ਹੋਰ ਰੀਲੀਜਨ ਆ ਨਾ ਜਾਂ ਕੋਈ ਵੀ ਉਹਨੇ ਇੱਕ ਬ੍ਰਾਂਡ ਬਣਾ ਲਿਆ ਆਪਣਾ ਜੀ ਜੀ ਠੀਕ ਆ ਜੀ ਤੇ ਜਦੋਂ ਸਾਡੇ ਬੱਚੇ ਕਿਸੇ ਵੀ ਕਮਿਊਨਿਟੀ ਤੇ ਜਾਂ ਧਰਮ ਦੇ ਬੱਚੇ ਦੂਜੇ ਪਾਸੇ ਨੂੰ ਅਟਰੈਕਟ ਹੁੰਦੇ ਉਹ ਬ੍ਰਾਂਡ ਦੇਖ ਕੇ ਹੁੰਦੇ ਆ ਕਿ ਬ੍ਰਾਂਡ ਵੈਲਿਊ ਉਹ ਬ੍ਰਾਂਡ ਬਣਦਾ ਕਿਦਾਂ ਹਮੇਸ਼ਾ ਬ੍ਰਾਂਡ ਹਿਸਟਰੀ ਤੋਂ ਬਣਦਾ ਹੁੰਦਾ ਹਿਸਟਰੀ ਉਹਨਾਂ ਦੀ ਕਿਦਾਂ ਵੀ ਰਹੀ ਆ ਹੂੰ ਠੀਕ ਆ ਜੀ ਜਿੱਦਾਂ ਹੁਣ ਇੱਕ ਟਾਈਮ ਸੀਗਾ ਸਿੱਖਾਂ ਦਾ ਸਿੱਖਾਂ ਸਿੱਖਾਂ ਦੇ ਅੱਜ ਜੇ ਸਾਨੂੰ ਲੋਕੀ ਕਹਿੰਦੇ ਆ ਕਿ ਬੜੇ ਬਹਾਦਰ ਹੁੰਦੇ ਆ ਸਿੱਖ ਬੜੇ ਮਾਰਸ਼ਲ ਹੁੰਦੇ ਆ ਉਹ ਸਾਡੀ ਹਿਸਟਰੀ ਆ ਹਿਸਟਰੀ ਆ ਬਿਲਕੁਲ ਠੀਕ ਆ ਜੀ ਸਾਡੇ ਗੁਰੂ ਸਾਹਿਬ ਤੋਂ ਹਿਸਟਰੀ ਦਾ ਮਤਲਬ ਕੱਲ ਦੀ ਵੀ ਹੋ ਸਕਦੀ ਹੈ ਹਿਸਟਰੀ ਜਿਹੜੀ ਚੀਜ਼ ਪੁਰਾਣੀ ਹੋ ਗਈ ਹਿਸਟਰੀ ਆ ਜੀ ਜੀ ਠੀਕ ਆ ਜੀ ਹਾਂ ਜੀ ਗੁਰੂ ਸਾਹਿਬ ਤੇ چاہے ਸਾਡੀ ਪਾਕਿਸਤਾਨ ਨਾਲ ਜੰਗਾਂ ਲੜੀਆਂ ਕੁਝ ਵੀ ਉਹ ਸਾਡੇ ਅੱਜ ਤੱਕ ਸਾਡੇ ਉਹ ਬੈਚ ਲੱਗੇ ਹੋਆ ਕਿ ਸਿੱਖ ਮਾਰਸ਼ਲ ਲੋਗ ਆ ਜੀ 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 ਠੀਕ ਹੈ ਅਪਾਂ ਇੰਡੀਆ ਚ ਕਿਤੇ ਵੀ ਜਾਣੇ ਜਿਹਨੂੰ ਹਾਂ ਜੀ ਤੇ ਇਹ ਬ੍ਰਾਂਡ ਹਮੇਸ਼ਾ ਹਿਸਟਰੀ ਦੀ ਅਚੀਵਮੈਂਟਾਂ ਨਾਲ ਵਧਦਾ ਹੁੰਦਾ ਜੀ ਜੀ ਠੀਕ ਹੈ ਜੀ ਪਹਿਲਾ ਸਟੈਪ ਤਾਂ ਇਹ ਹੁੰਦਾ ਕਿ ਜਦੋਂ ਸਾਡੀ ਕਮਿਊਨਿਟੀ ਵਧਿਆ ਜਾਂ ਲੋਕ ਸਾਡੇ ਵਾਲਾ ਟਰੈਕ ਹੋਣਗੇ ਜੀ ਠੀਕ ਹੈ ਜੀ ਹੁਣ ਦੂਜਾ ਸਟੈਪ ਉਦੋਂ ਆਉਂਦਾ ਕਿ ਛੱਡ ਕੇ ਕਿਉਂ ਜਾਊਗਾ ਅਗਲਾ ਬੰਦਾ ਤੁਹਾਨੂੰ ਜੁਆਇਨ ਕਿਉਂ ਕਰੂਗਾ ਤੇ ਸਾਡੇ ਸਿੱਖ ਬੱਚੇ ਦੂਜਿਆਂ ਨੂੰ ਜੁਆਇਨ ਕਿਉਂ ਕਰਨ ਜਾਂਦੇ ਆ ਉਦੋਂ ਜਾਂਦੇ ਆ ਕਿ ਜਦੋਂ ਸਾਨੂੰ ਆਪਣੇ ਧਰਮ ਚ ਪੀਣ ਮਿਲਦੀ ਆ ਹਮ ਠੀਕ ਹੈ ਜੀ ਹਮ ਉਹ ਪੀਣ ਕਿੱਥੋਂ ਮਿਲਦੀ ਆ ਛੋਟੇ ਛੋਟੇ ਐਕਸਪੀਰੀਅੰਸ ਤੋਂ ਹੁਣ ਇੱਕ ਸਿੱਖ ਸਿੱਖ ਕਮਿਊਨਿਟੀ ਨੇ ਸਭ ਤੋਂ ਵੱਡੀ ਗਲਤੀ ਕੀਤੀ ਆ ਹਮ ਕਿ ਅਸੀਂ ਸਿੱਖ ਕਿਹਨੂੰ ਮੰਨਦੇ ਆ ਬਾਣੇ ਤੇ ਖਾਣੇ ਨੂੰ ਹਮ ਠੀਕ ਆ ਅਸੀਂ ਬੰਦੇ ਦਾ ਬਾਣਾ ਦੇਖ ਕੇ ਉਹਨੂੰ ਕਹਿੰਦੇ ਨੇ ਸਿੱਖ ਆ ਬੰਦੇ ਦਾ ਖਾਣਾ ਦੇਖ ਕੇ ਉਹਨੂੰ ਕਹਿੰਦੇ ਨੇ ਸਿੱਖ ਆ ਹੋ ਇਹ ਚੀਜ਼ ਦੇਖੀ ਵੀ ਹੋਣੀ ਆ ਮੈਂ ਇੱਥੇ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰ ਰਿਹਾ ਆਪਾਂ ਗੁਰਬਾਣੀ ਦੇ ਵਿੱਚ ਪਹਿਲੇ ਗੁਰੂ ਤੋਂ ਲੈ ਕੇ 10ਵੇਂ ਗੁਰੂ ਤੱਕ ਸਾਡਾ ਕਿੰਨਾ ਬਾਣਾ ਚੇਂਜ ਹੋਇਆ ਹਾਲਾਤਾਂ ਦੇ ਹਿਸਾਬ ਨਾਲ ਜੀ ਜੀ ਠੀਕ ਆ ਜੀ ਪਰ ਅਸੀਂ ਬਾਣੇ ਨੂੰ ਸਭ ਕੁਝ ਮੰਨ ਲਿਆ ਕਿ ਜਿਹੜੇ ਬੰਦੇ ਨੇ ਇਦਾਂ ਦੇ ਕੱਪੜੇ ਪਾਏ ਆ ਇਦਾਂ ਦੇ ਇਹ ਕੀਤਾ ਆ ਉਹ ਪੱਕਾ ਸੇਖਾ ਦੂਜਾ ਬੰਦਾ ਤਾਂ ਦੁਨੀਆ ਤੇ ਹੈ ਨਹੀਂ ਭਮਾਉ ਵਿਚਾਰਾ 24 ਘੰਟੇ ਵਾਰਡ ਕਰਦਾ ਰਹਿੰਦਾ ਹੋਵੇ ਜੀ ਸ਼ਰਧਾ ਭਾਵਨਾ ਨੂੰ ਤੁਹਾਡਾ ਕਹਿਣ ਦਾ ਮਤਲਬ ਵੀ ਆਪਾਂ ਅੱਖੋਂ ਪਰੋਖੇ ਕਰ ਦਿੰਨੇ ਆ ਵੀ ਬੰਦੇ 'ਚ ਸ਼ਰਧਾ ਭਾਵਨਾ ਨਹੀਂ ਦੇਖਦੇ ਕਿੰਨੀਆਂ ਹਾਂਜੀ ਹਾਂਜੀ ਤੇ ਇਹਦਾ ਫਾਇਦਾ ਕੌਣ ਚੱਕਦਾ ਆ ਹੁਣ ਕੋਈ ਵੀ ਡੇਰਾ ਚੱਲਦਾ ਸਭ ਤੋਂ ਪਹਿਲਾਂ ਕੀ ਕਰਦਾ ਸਭ ਤੋਂ ਪਹਿਲਾਂ ਬਾਣਾ ਪਾਉਂਦਾ ਉਹ ਜੀ ਠੀਕ ਆ ਉਹ ਡੇਰੇ ਚ ਕੀ ਹੁੰਦਾ ਆ ਉਹ ਸਾਨੂੰ ਵੀ ਪਤਾ ਤੇ ਸਾਰਿਆਂ ਨੂੰ ਪਤਾ ਸਾਰੇ ਡੇਰੇ ਨਹੀਂ ਮੋਸਟ ਆਫ ਜੀ ਜੀ ਹੁਣ ਇੱਕ ਪੰਥਕ ਪਾਰਟੀ ਆ ਮੈਂ ਨਾਮ ਨਹੀਂ ਲੈਣਾ ਉਹ ਬਾਣੇ ਦੇ ਸਿਰ ਤੇ ਚੱਲੀ ਜਾਂਦੀ ਉਹਨਾਂ ਦੇ ਕਾਰਨਾਮੇ ਕੀ ਹੋ ਸਭ ਨੂੰ ਪਤਾ ਆ ਜੀ ਜੀ ਠੀਕ ਆ ਤੁਸੀਂ ਉਸ ਪਾਰਟੀ ਨੂੰ ਜੁਆਇਨ ਕਰਨਾ ਪਹਿਲੇ ਸਭ ਤੋਂ ਪਹਿਲਾਂ ਕਹਿੰਦੇ ਜੀ ਪੱਗ ਬਣ ਕੇ ਉਹ ਫਲਾਣੇ ਰੰਗ ਦੇ ਕੇ ਤੁਸੀਂ ਇਸ ਪਾਰਟੀ ਦੇ ਬੰਦੇ ਆ ਹੂੰ ਠੀਕ ਆ ਜੀ ਇਹ ਆਪਾਂ ਕਿੰਨਾ ਧੋਖਾ ਖਾ ਰਹੇ ਆ ਕਿ ਬਾਣੇ ਬਾਣੇ ਨੂੰ ਲੈ ਕੇ ਜੀ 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 ਠੀਕ ਆ ਅਸੀਂ ਬੰਦੇ ਨੂੰ ਜਜ ਕਰਨ ਦੇ ਵਿੱਚ ਗੁੱਡ ਬੰਦੇ ਨੂੰ ਜਜ ਕਰਨ ਦੇ ਵਿੱਚ ਬਾਣੇ ਚ ਭਲੇਖੇ ਪਹਿਲੇ ਨੰਬਰ ਦਿਖਾ ਦਿੰਦੇ ਆ ਜੀ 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 ਠੀਕ ਆ ਫਿਰ ਉਹ ਬੱਚਾ ਜਿਹੜਾ ਹੁਣ ਸਾਡੇ ਜਿਹੜੇ ਬੱਚੇ ਆ ਜਿਹੜਾ ਸਾਡਾ ਟਾਪਿਕ ਆ ਬੱਚੇ ਕੀ ਸੋਚਦੇ ਆ ਕਿ ਯਾਰ ਉਹ ਬਾਣੇ ਵਾਲੇ ਦੀ ਬੜੀ ਸਿਫਤ ਹੁੰਦੀ ਆ ਠੀਕ ਆ ਹੁਣ ਜਦੋਂ ਫੌੜਨ ਦੇ ਵਿੱਚ ਜਿਹੜੇ ਬੱਚੇ ਰਹਿੰਦੇ ਆ ਉੱਥੇ ਇੰਨੀ ਸਿਫਤ ਨਹੀਂ ਹੈਗੀ ਉਸ ਬਾਣੇ ਦੀ ਇਹ ਸੱਚ ਆ ਹੂੰ ਠੀਕ ਆ ਉਹ ਫਿਰ ਸਿਫਤ ਲੈਣ ਦੇ ਮਾਰੇ ਜਾਂ ਕੁਝ ਵੀ ਕਰਨ ਦੇ ਮਾਰੇ ਦੂਜੇ ਧਰਮਾਂ ਨੂੰ ਜਾਂ ਦੂਜੀਆਂ ਕਮਿਊਨਿਟੀਆਂ ਨੂੰ ਅਟਰੈਕਟ ਹੁੰਦੇ ਆ ਹੂੰ ਠੀਕ ਆ ਕਿਉਂਕਿ ਉਹਨਾਂ ਨੂੰ ਆਪਣੇ ਗੁਰਦੁਆਰੇ ਉਹ ਨਹੀਂ ਮਿਲਦੀ ਚੀਜ਼ ਉਹ ਵਾਲੀ ਸਿਫਤ ਜੀ ਠੀਕ ਆ ਜੋ ਚਾਹੇ ਉਹਨਾਂ ਦੀ ਕਟਿੰਗ ਹੁੰਦੀ ਆ ਜਾਂ ਪੱਗ ਬੰਨਦੇ ਆ ਜਾਂ ਪਟਕਾ ਬੰਨਦੇ ਆ ਜੋ ਕੁਝ ਵੀ ਕਰਦੇ ਆ ਉਹਨਾਂ ਨੂੰ ਮੋਸਟ ਆਫ ਟਾਈਮ ਉਹਨਾਂ ਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ ਆ ਜੀ ਕਿ ਜਿੰਨਾ ਚਿਰ ਉਹ ਉਸ ਉਹਨਾਂ ਲੋਕਾਂ ਦੇ ਹਿਸਾਬ ਨਾਲ ਨਹੀਂ ਚੱਲਦੇ ਬੱਚੇ ਉਸ ਲੈਵਲ ਤੇ ਨਹੀਂ ਆਉਂਦੇਗੇ ਕਹਿਣ ਦਾ ਮਤਲਬ ਹੈ ਹਾਂਜੀ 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 ਉਹ ਵੀ ਉਸ ਹੁਣ ਇੱਥੇ ਬੱਚਿਆਂ ਨੂੰ ਦੇਖੋ ਜੀ ਸਾਨੂੰ ਇੱਕ ਤਾਂ ਗੱਲ ਇਹ ਵੀ ਹੁੰਦੀ ਆ ਕਿ ਅੱਗੇ ਜਦੋਂ ਅਸੀਂ ਪਿੰਡ ਰਹਿੰਦੇ ਹੁੰਨੇ ਸੀ ਇੰਟਰਨੈਟ ਨਹੀਂ ਹੁੰਦਾ ਜੀ ਸਾਡੀ ਤੋੜ ਹੁੰਦੀ ਸੀ ਪਿੰਡ ਬਾਤੋ ਬਾਤ ਲੱਗੇ ਵਾਲੇ ਸ਼ਹਿਰ ਤੱਕ ਜੀ ਜੀ ਠੀਕ ਆ ਜੀ ਸਾਨੂੰ ਉੱਥੇ ਤੱਕ ਲੋਕ ਜਾਣਦੇ ਹੁੰਦੇ ਸੀ ਅਸੀਂ ਉਹਨਾਂ ਤੋਂ ਜੋ ਸੁਣਿਆ ਉਹਨੂੰ ਸੱਚ ਮੰਨ ਲੈਣਾ ਠੀਕ ਹੈ ਜੋ ਨਹੀਂ ਸੁਣਿਆ ਉਹ ਨਿੱ ਝੂਠ ਹੀ ਹੈ ਦੁਨੀਆ 'ਚ ਹੈ ਨਾ ਜੀ ਜੀ ਫਿਰ ਹੌਲੀ ਹੌਲੀ ਤੋੜ ਹੋ ਗਈ ਸਾਡੀ ਥੋੜੀ ਪੰਜਾਬ ਤੱਕ ਹੌਲੀ ਹੌਲੀ ਜਦੋਂ ਟਾਈਮ ਬਦਲਿਆ ਇੰਟਰਨੈਟ ਆਇਆ ਇੰਡੀਆ ਤੱਕ ਹੁਣ ਬੱਚਿਆਂ ਦੀ ਪਹੁੰਚ ਦੁਨੀਆ ਤੱਕ ਜੀ ਠੀਕ ਹੈ ਜੀ ਹੁਣ ਤੁਸੀਂ ਜੇ ਬੱਚੇ ਨੂੰ ਕਹੋਗੇ ਇੱਕ ਝੂਠ ਸੱਚ ਕਹਾਣੀ ਸੁਣਾਉਂਗੇ ਠੀਕ ਹੈ ਜੀ ਉਹ ਬੱਚੇ ਨੇ ਤੁਹਾਨੂੰ ਸਵਾਲ ਕਰਨੇ ਕਰਨਾ ਇਹ ਗੱਲ ਝੂਠਾ ਹੂੰ ਠੀਕ ਹੈ ਹੁਣ ਸਾਡੇ ਪੇਰੈਂਟਸ ਨੂੰ ਕੀ ਆ ਕੀ ਕਹਿੰਦੇ ਹੁੰਦੇ ਉਹਨੂੰ ਉਸਵਾ ਆ ਗਿਆ ਬੇਰਾਂ ਤੱਕ ਧਰਮ ਨਾਲ ਜੋੜ ਕੇ ਹਰ ਕਹਾਣੀ ਸੁਣਾ ਦਿੰਦੇ ਆ ਹੂੰ ਠੀਕ ਆ ਉਹ ਬੱਚੇ ਦੇ ਹਿਸਾਬ ਨਾਲ ਯਾਰ ਇਹ ਤਾਂ ਧਰਮ ਹੀ ਬੜਾ ਉਹ ਆ ਕੀ ਕਹਦੇ ਹੁੰਦੇ ਆ ਅਨਪ੍ਰੈਕਟੀਕਲ ਜਿਹਾ ਹੂੰ ਠੀਕ ਆ ਉਹ ਬੱਚੇ ਜਦੋਂ ਉਹ ਇਹ ਸੋਚਦੇ ਆ ਕਿ ਧਰਮ ਬੜਾ ਅਨਪ੍ਰੈਕਟੀਕਲ ਆ ਉਹ ਕਹਿੰਦੇ ਯਾਰ ਇਹ ਸਭ ਇਦਾਂ ਹੀ ਆ ਕੁਝ ਨਹੀਂ ਆ ਕਿ ਜਿਹੜੀਆਂ ਧਰਮ ਦੀਆਂ 10% ਸੱਚੀਆਂ ਗੱਲਾਂ ਵੀ ਹੈਗੀਆਂ ਉਹਨੂੰ ਵੀ ਉਹ ਨੈਗਲੈਕਟ ਕਰ ਦਿੰਦੇ ਯਾਰ ਇਹ ਵੀ ਨਹੀਂ ਹੋਣਾ ਹੂੰ ਤੇ ਇਹ ਵੀ ਇਹਦਾ ਇੱਕ ਮੇਨ ਕਾਰਨ ਇਹ ਵੀ ਆ ਠੀਕ ਆ ਕਿ ਬੱਚੇ ਜਿਹੜੇ ਆ ਅਸੀਂ ਆਪਣੇ ਧਰਮ ਨੂੰ ਆਪਣੇ ਨਵੇਂ ਬੱਚਿਆਂ ਦੇ ਵਿੱਚ ਬ੍ਰਾਂਡ ਨਹੀਂ ਬਣਾ ਸਕੇ ਸਾਡੇ ਸਾਡੇ ਪੂਰਵਜਾਂ ਨੇ ਸਾਨੂੰ ਬ੍ਰਾਂਡ ਬਣਾ ਕੇ ਦੇ ਦਿੱਤਾ ਪਰ ਅਸੀਂ ਆਪਣੇ ਬੱਚਿਆਂ ਲਈ ਆਪਣਾ ਧਰਮ ਬ੍ਰਾਂਡ ਨਹੀਂ ਬਣਾ ਸਕੇ ਇਹ ਸਾਡੀ ਇੱਕ ਬਹੁਤ ਵੱਡੀ ਉਹ ਗਲਤੀ ਰਹਿ ਗਈ ਹਾਂਜੀ ਦੂਸਰਾ ਅਸੀਂ ਦੂਸਰੇ ਪਾਸੇ ਆਉਣ ਤੋਂ ਪਹਿਲਾਂ ਬਾਈ ਜੀ ਮੈਂ ਥੋੜਾ ਜਿਹਾ ਨਾ ਤੁਹਾਡੇ ਆਨਸਰ ਚੋਂ ਇੱਕ ਕੁਐਸਚਨ ਨਿਕਲਿਆ ਵੀ ਬ੍ਰਾਂਡ ਆਪਾਂ ਕਿਉਂ ਨਹੀਂ ਬਣਾ ਸਕੇ ਕਿੱਥੇ ਕਮੀਆਂ ਕਿੱਥੇ ਰਹਿ ਗਈਆਂ ਜਿੱਦਾਂ ਬਾਈ ਜੀ ਮੈਂ ਕਿਹਾ ਕਿ ਅਸੀਂ ਬ੍ਰਾਂਡ ਇਦਾਂ ਤਾਂ ਨਹੀਂ ਬਣਾ ਸਕੇ ਕਿ ਅਸੀਂ ਹਮੇਸ਼ਾ ਆਪਣੇ ਬਾਣੇ ਨੂੰ ਜੀ ਪ੍ਰਧਾਨ ਬਣਾ ਕੇ ਰੱਖਿਆ ਕਿ ਤੂੰ ਆਪਣੇ ਦੁਨੀਆ ਦੇ ਸਾਹਮਣੇ ਸਿੱਖ ਲੱਗਣਾ ਚਾਹੀਦਾ ਮਗਰ ਜੋ ਮਰਜ਼ੀ ਕਰੀ ਜਾ ਜੀ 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 ਠੀਕ ਹੈ ਖਾਣੇ ਨੂੰ ਇਹ ਨਾ ਦੋਨਾਂ ਚੀਜ਼ਾਂ ਦੀ ਡਿਸਕਸ਼ਨ ਸਾਡੀ ਗੁਰਬਾਣੀ ਤੇ ਵੀ ਸਾਡੇ ਇਤਿਹਾਸ ਤੇ ਵੀ 10% ਵੀ ਨਹੀਂ ਹੈ ਕਿ ਖਾਣੇ ਦੀ ਵੀ ਤੇ ਪਾਣੀ ਦੀ ਵੀ ਜੀ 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 ਠੀਕ ਹੈ ਸਾਡੀ ਬਾਣੀ ਸਾਰੀ ਨੇਚਰ ਦੇ ਦਵਾਲੇ ਘੁੰਮਦੀ ਆ ਕੁਦਰਤ ਦੇ ਦਵਾਲੇ ਘੁੰਮਦੀ ਆ ਰੱਬ ਦੇ ਦਵਾਲੇ ਘੁੰਮਦੀ ਆ ਕਿਰਤ ਦੇ ਦਵਾਲੇ ਘੁੰਮਦੀ ਆ ਵੰਡਣ ਦੇ ਦਵਾਲੇ ਘੁੰਮਦੀ ਆ ਨਾਮ ਦੇ ਪਰ ਦਵਾਲੇ ਘੁੰਮਦੀ ਆ ਜੀ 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 ਠੀਕ ਆ ਉੱਥੇ ਕਿਸੇ ਨੇ ਕਿਹਾ ਕਿ ਨਾਮ ਜਪਣ ਲਈ ਤੁਸੀਂ ਆਹ ਕੱਪੜੇ ਪਾ ਕੇ ਬਹਿਣਾ ਜੀ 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 ਠੀਕ ਆ ਜੀ ਬਿਲਕੁਲ ਬਿਲਕੁਲ ਠੀਕ ਆ ਪਰ ਅਸੀਂ ਇਹ ਨਾ ਤਿੰਨਾਂ ਸਿਧਾਂਤਾਂ ਤੋਂ ਦੂਰ ਹੋ ਗਏ ਤੇ ਉਹ ਫਿਰ ਦੂਰ ਮਤਲਬ ਕਿ ਮੈਂ ਸੱਚੀ ਇਹ ਵੀ ਗੱਲ ਬਾਈ ਜੀ ਸੱਚੀ ਆ ਜੇ ਅਸੀਂ ਬੱਚਿਆਂ ਨੂੰ ਇਹ ਕਵਾਂਗੇ ਨਾ ਯਾਰ ਸਾਡੇ ਸਿੱਖ ਦੇ ਵਿੱਚ ਆ ਮੇਨ ਤਿੰਨ ਸਿਧਾਂਤ ਆ ਕਿ ਡੂ ਯੋਰ ਵਰਕ ਆਲਵੇਸ ਸ਼ੇਅਰਿੰਗ ਠੀਕ ਆ ਸ਼ੇਅਰ ਕਰੋ ਤੇ ਥੈਂਕਸ ਟੂ ਗੋਡ ਨਾਮ ਜਪੰਦਾ ਮਤਲਬ ਇਹੀ ਹੋਗਾ ਨਾ ਰੱਬ ਦਾ ਨਾਮ ਲੈ ਉਹਨੂੰ ਸ਼ੁਕਰੀਆ ਕਰੋ ਜੀ ਠੀਕ ਆ ਸਾਡੇ ਬੱਚੇ ਸਾਡੇ ਧਰਮ ਚੋਂ ਬਾਹਰ ਜਾਣਗੇ ਨਹੀਂ ਹੂੰ ਠੀਕ ਆ ਅਸੀਂ ਉਹ ਹੁਣ ਅੱਜ ਦੀ ਡੇਟ 'ਚ ਇਹ ਤਾਂ ਹੱਲੇ ਮੈਂ ਜੇ ਅਸੀਂ ਆਪਣੇ ਆਪ ਨੂੰ ਨਾ ਸੁਧਾਰਿਆ ਜੇ ਅਸੀਂ ਆਪਣੇ ਆਪ ਨੂੰ ਇੱਕ ਕੰਪੀਟੀਸ਼ਨ 'ਚ ਸਿੱਖ ਬਹੁਤ ਪਿੱਛੇ ਰਹੇ ਸੀ ਸਿੱਖ ਪਹਿਲਾਂ ਅੱਗੇ ਹੁੰਦੇ ਸੀ ਹੁਣ ਬਾਕੀ ਧਰਮਾਂ ਦੇ ਮੁਕਾਬਲੇ ਕੰਪੀਟੀਸ਼ਨ 'ਚ ਸਿੱਖ ਦਾ ਬ੍ਰਾਂਡ ਬਹੁਤ ਪਿੱਛੇ ਰਹਿ ਗਿਆ ਹੈ ਜੀ ਇੰਡੀਆ ਲੈਵਲ ਤੇ ਮੈਨੂੰ ਯਾਦ ਆ ਮੈਂ 2004-5 'ਚ ਨਾਗਪੁਰ ਗਿਆ ਸੀਗਾ ਜੀ ਤੇ ਉੱਥੇ ਸਿੱਖ ਨੂੰ ਦੇਖ ਕੇ ਲੋਕੀ ਇੰਨਾ ਸਰਪ੍ਰਾਈਜ਼ ਹੁੰਦੇ ਹੁੰਦੇ ਸੀਗੇ ਕਿ ਬਹਾਦਰ ਕੌਮ ਆ ਜਦ ਤੱਕ ਦੇਖ ਕੇ ਤਾਂ ਉਹਨਾਂ ਨੇ ਫੀਲ ਕਰਾਉਣਾ ਸਾਨੂੰ ਟ੍ਰੇਨ ਦੇ ਵਿੱਚ ਜੇ ਕੋਈ ਸਿੱਖ ਹੁੰਦਾ ਸੀਗਾ ਉਹਨੂੰ ਮਤਲਬ ਕਿ ਫੀਮੇਲ ਨੇ ਜਾਂ ਕਿਸੇ ਨੇ ਵੀ ਮਤਲਬ ਕਿ ਸਿਕਿਉਰ ਫੀਲ ਕਰਨਾ ਕਿ ਸਿੱਖ ਸਾਡੇ ਨਾਲ ਟ੍ਰੈਵਲ ਕਰਦੇ ਵੇ ਇੰਨਾ ਵੱਡਾ ਬ੍ਰਾਂਡ ਹੈ ਜੀ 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 ਤੇ ਬਟ ਅੱਜ ਦੀ ਡੇਟ ਦੇ ਵਿੱਚ ਸਿੱਖ ਸਿੱਖਾਂ ਨੂੰ ਕੁਝ ਮਜ਼ਾਕ ਦਾ ਪਾਤਰ ਵੀ ਬਣਾਤਾ ਗਿਆ ਹੂੰ ਕੁਝ ਸਿੱਖਾਂ ਨੇ ਆਪ ਮਤਲਬ ਸਿੱਖ ਜਿਹੜੇ ਆ ਕਿ ਦੁਨੀਆ ਦੇ ਨਾਲ ਨਹੀਂ ਚੱਲ ਰਹੇ ਅੱਜ ਤੋਂ 100 ਸਾਲ ਪਹਿਲਾਂ ਹੋ ਸਕਦਾ ਜੋ ਅੱਜ ਸਿੱਖ ਕਰਦੇ ਪਏ ਉਹ ਕਾਮਯਾਬ ਸੀਗਾ ਜੀ ਠੀਕ ਹੈ ਬਟ ਅੱਜ ਦੀ ਡੇਟ ਤੇ ਸਿੱਖਾਂ ਨੂੰ ਦੁਨੀਆ ਦੇ ਨਾਲ ਪੜਨਾ ਲਿਖਣਾ ਪੜਨਾ ਆ ਸਿੱਖਾਂ ਨੂੰ ਪ੍ਰੈਕਟੀਕਲ ਚ ਆਣ ਕੇ ਇੱਕ ਆਪਣੇ ਜਿੱਦਾ ਕਹ ਲਓ ਕਿ ਇੱਕ ਕਿਸੇ ਖਾ ਕਰਦੇ ਆ ਸਿੱਖ ਆ ਕਰਦੇ ਹੁਣ ਮੈਂ ਖੋ ਮੈਂ ਚ ਮੈਨੂੰ ਕੋਈ ਸ਼ਮ ਟੈਕਸੀ ਚ ਲਾਉਣਾ ਠੀਕ ਹੈ ਜੀ ਕੁਝ ਸਾਡੇ ਭੈਣ ਭਰਾ ਇੱਥੇ ਟਰੱਕ ਚ ਲਾਉਂਦੇ ਆ ਆਪਾਂ ਟੋਟਲੀ ਸਰਵਿਸ ਸੈਕਟਰ ਦੇ ਵਿੱਚ ਆ ਅਸੀਂ ਕੋਈ ਵੀ ਵਧੀਆ ਸੈਕਟਰ ਜਿੱਥੇ ਨਹੀਂ ਹੈਗਾ ਕੋਈ ਵਧੀਆ ਸੈਕਟਰ ਨਹੀਂ ਹੈਗਾ ਇੱਥੇ ਜੇ ਤੁਸੀਂ ਕਿਸੇ ਨੂੰ ਕਹੋਗੇ ਕਿ ਤੂੰ ਟੈਕਸੀ ਚ ਲਾਉਣਾ ਆ ਸਾਨੂੰ ਇੱਕ ਇਦਾਂ ਸੇਫਟੀ ਫੈਕਟਰ ਨਾਲ ਦੇਖਿਆ ਜਾਂਦਾ ਯਾਰ ਵਿਚਾਰਾ ਟੈਕਸੀ ਚ ਲਾਉਂਦਾ ਆ ਹੋਰਿਆਂ ਵੱਲੋਂ ਠੀਕ ਹੈ ਜੀ ਤੇ ਜਾਂ ਜਾਂ ਸਾਨੂੰ ਦੇਖਿਆ ਜਾਂਦਾ ਆ ਸਾਡੇ ਖੋਦ ਦੇ ਬੱਚੇ ਸਾਨੂੰ ਕਹਿੰਦੇ ਆ ਕਿ ਕਿ ਮਤਲਬ ਕਿ ਸਾਨੂੰ ਸਕੂਲਾਂ ਜਾਣ ਕਿ ਇਦਾਂ ਹੈਗਾ ਕਿ ਤੁਸੀਂ ਟੈਕਸੀ ਡਰਾਈਵਰ ਆ ਹੂੰ ਠੀਕ ਹੈ ਜੀ ਮਤਲਬ ਕਿ ਉਹ ਸਾਰਿਆਂ ਨੂੰ ਪਤਾ ਕਿ ਰੈਪਿਊਟੇਸ਼ਨ ਕੀ ਹੁੰਦੀ ਆ ਹੁਣ ਬੱਚੇ ਇੱਕ ਸਰਦਾਰ ਪੱਗ ਬੰਨ ਕੇ ਤੇ ਟੈਕਸੀਆਂ ਚ ਲਾਉਂਦੇ ਟਰੱਕ ਚ ਲਾਉਂਦੇ ਬੱਚੇ ਉਹ ਜੋਬਾਂ ਨਹੀਂ ਕਰ ਰਹੀਆਂ ਚਾਹੁੰਦੇ ਨਾ ਹੀ ਅਸੀਂ ਚਾਹੁੰਨੇ ਕਿ ਸਾਡੇ ਬੱਚੇ ਇਹ ਜੋਬਾਂ ਕਰਨ ਜੀ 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 ਠੀਕ ਆ ਤੇ ਹੁਣ ਹੁਣ ਬ੍ਰਾਂਡ ਕੀ ਆ ਹੁਣ ਜੇ ਤੁਸੀਂ ਕਹਿੰਦੇ ਆ ਕਿ ਬ੍ਰਾਜ਼ੀਲ ਦੇ ਸਾਰੇ ਬੰਦੇ ਫੁੱਟਬਾਲ 'ਚ ਬੜੇ ਵਧੀਆ ਹੁੰਦੇ ਆ ਜੇਰੋਂ ਤੁਸੀਂ ਬ੍ਰਾਜ਼ੀਲ ਘੁੰਮਣ ਜਾਣਾ ਤੁਸੀਂ ਹਰ ਬੰਦੇ ਨੂੰ ਵਧੀਆ ਫੁੱਟਬਾਲਰ ਦੇ ਨਜ਼ਰੀਏ ਨਾਲ ਦੇਖਣਾ ਇਹ ਵੀ ਵਧੀਆ ਫੁੱਟਬਾਲ ਵਾਲੀ ਹਿਲਦਾਉਣਾ ਹੈ ਬਿਲਕੁਲ ਜੀ ਬਿਲਕੁਲ ਸਹੀ ਤੇ ਹੁਣ ਅਸੀਂ ਜਿਹੜੇ ਕੰਮਾਂ 'ਚ ਪੈ ਗਏ ਆ ਉਹ ਤਾਂ ਸਾਨੂੰ ਲੋਕਾਂ ਨੇ ਭਮਾ ਸੀ ਮੌਲ ਚੁੱਦੀ ਭਮ ਤੇ ਦੇਖ ਕੇ ਇਹ ਕਹਣਾ ਯਾਰ ਟੈਕਸੀ ਜਾਂ ਟਰੱਕ ਡਰਾਈਵਰ ਹੀ ਹਾਂ ਹਾਂ ਠੀਕ ਆ ਉਹ ਹੁਣ ਜਿਹੜਾ ਸਾਡੇ ਨਾਲ ਬੱਚਾ ਤੁਰਿਆ ਆ ਉਹ ਉਹਦੀ ਅਸੀਂ ਇਹ ਚੀਜ਼ ਨਹੀਂ ਸਮਝਦਾ ਅਸੀਂ ਪੈਸੇ ਦਵਾਲੇ ਹੋਏ ਆ ਸਾਡੀ ਫੀਲਿੰਗ ਇਹ ਨਹੀਂ ਜਾਂਦੀ ਪਰ ਉਸ ਬੱਚੇ ਦੀ ਫੀਲਿੰਗ ਜਾਂਦੀ ਆ ਕਿ ਲੋਕ ਮੇਰੇ ਫਾਦਰ ਨੂੰ ਦੇਖ ਕੇ ਟੈਕਸੀ ਟਰੱਕ ਡਰਾਈਵਰ ਕਹਿੰਦੇ ਆ ਕਿ ਮੈਂ ਸਰਦਾਰ ਨਹੀਂ ਰਹਿਣਾ ਹੁਣ ਹੂੰ ਮੈਂ ਸਿੱਖ ਧਰਮ 'ਚ ਨਹੀਂ ਰਹਿਣਾ ਮੈਂ ਦੂਜਾ ਕੁਝ ਜੋਇਨ ਕਰੂੰਗਾ ਬਿਲਕੁਲ ਬਿਲਕੁਲ ਠੀਕ ਆ ਜੀ ਤੇ ਬਾਕੀ ਇੱਕ ਜਿਹੜੀ ਗੁਰਦੁਆਰੇ ਆ ਸਾਡੇ ਜਿਹੜੇ ਜੀ ਠੀਕ ਆ ਜੀ ਉਹਨਾਂ ਵਿੱਚ ਲੜਾਈ ਸਰਵ ਰਹਿ ਗਈ ਉਹ ਕਿ ਲੰਗਰ ਚ ਕੀ ਬਣਾਉਣਾ ਹੈ ਹੂੰ ਠੀਕ ਆ ਤੁਸੀਂ ਮੀਟਿੰਗ ਸ਼ੁਰੂ ਕਰ ਲਓ ਗੁਰਦੁਆਰਿਆਂ ਦੀ ਚਾਹੇ ਪੰਜਾਬ ਚ ਚਾਹੇ ਫੋਰਨ ਚ ਜਿੱਥੇ ਮਰਜ਼ੀ ਤੁਸੀਂ ਕਹ ਲਓ ਕਿ ਘਰੇ ਗੁਰਦੁਆਰੇ ਜੀ ਖਾਡਵਟ ਸਾਹਿਬ ਦਾ ਪਪਾ ਆਰਡਰ ਪਾਉਣਾ ਠੀਕ ਆ ਜੇ ਅੱਧੇ ਘੰਟੇ ਦੀ ਮੀਟਿੰਗ ਹੋਊਗੀ 10 ਮਿੰਟ ਚ ਬਾਕੀ ਸਾਰੇ ਕੰਮ ਮੁਕਣਗੇ 20 ਮਿੰਟ ਇਹ ਡਿਸਕਸ਼ਨ ਹੁੰਦਾ ਰਹੂਗਾ ਕਿ ਲੰਗਰ ਚ ਕੀ ਪਉਣਾ ਹੈ ਹੂੰ ਠੀਕ ਹੈ ਜੀ ਤੇ ਉਹ ਹੁਣ ਜਿਹੜੀ ਚੀਜ਼ ਤੇ ਡਿਸਕਸ਼ਨ ਹੋਣੀ ਆ ਲੰਗਰ ਤੇ ਫੇ ਲੜਾਈਆਂ ਵੀ ਲੰਗਰ ਦੀਆਂ ਬਾਅਦ ਚ ਕਿ ਲੰਗਰ ਉਹਨੂੰ ਇੰਨਾ ਮਿਲਿਆ ਮੇਰੀ ਭੂਆ ਨੇ ਦਿੱਤਾ ਮੇਰੀ ਮਾਸੀ ਨੇ ਦਿੱਤਾ ਮੁਗ ਗਿਆ ਕਿੱਦਾਂ ਮੁਗ ਗਿਆ ਠੀਕ ਆ ਕਦੀ ਕੋਈ ਇਹ ਨਹੀਂ ਕਹਿੰਦਾ ਕਿ ਗੁਰਦੁਆਰੇ ਅਸੀਂ ਲਾਇਬ੍ਰੇਰੀ ਬਣਾਈਏ ਉਹਨੂੰ ਲਾਇਬ੍ਰੇਰੀ ਨੂੰ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਪ੍ਰੋਜੈਕਟਰ ਲਾਈਏ ਬੁੱਕਸ ਰੱਖੀਏ ਅਸੀਂ ਗੁਰਦੁਆਰੇ ਦੇ ਹਾਲ ਤੇ 10 ਲੱਖ 20 ਲੱਖ ਲਾ ਦਿੰਨੇ ਆ ਅਸੀਂ ਇੱਕ ਮਿਊਜ਼ੀਅਮ ਬਣਾ ਕੇ ਉੱਤੇ 50 60000 ਦਾ ਲੱਖ ਰੁਪਈਆ ਦੀ ਫੋਟਮਾਨੀ ਲਿਆ ਸਕਦੇ ਉੱਥੇ ਕਹਿੰਦੇ ਯਾਰ 1100 ਦੀ ਇੱਕ ਫੋਟ ਆਉਂਦੀ ਆ ਛੱਡੋ ਭਰੇ ਯਾਰ ਕੀ ਬਣਾਉਣਾ ਮਿਊਜ਼ੀਅਮ ਬਿਲਕੁਲ ਸਹੀ ਹੈ ਠੀਕ ਹੈ ਜੀ ਤੇ ਜਦੋਂ ਜਦੋਂ ਤੱਕ ਅਸੀਂ ਲੰਗਰ ਤੋਂ ਹਟ ਕੇ ਹੂੰ ਗੁਰਦੁਆਰਿਆਂ ਦੇ ਵਿੱਚ ਮਿਊਜ਼ੀਅਮ ਹੂੰ ਉਹ ਸਿੱਖ ਧਰਮ ਤੇ ਫਿਲਮਾਂ ਆਉਂਦੀਆਂ ਪ੍ਰੋਜੈਕਟਰ ਆ ਜਾਂਦਾ 50 60000 ਦਾ ਲਿਆ ਕੇ ਰੱਖੂ ਬੱਚਿਆਂ ਨੂੰ ਪਟਾਓ ਕਿਉਂਕਿ ਬੱਚਿਆਂ ਨੂੰ ਚਾ ਆ ਟੀਵੀ ਦੇਖਣ ਦਾ ਜੀ ਜੀ ਠੀਕ ਹੈ ਜੀ ਉਹਨਾਂ ਨੂੰ ਜਦੋਂ ਆਪਾਂ ਉਹਨਾਂ ਦੇ ਹਿਸਾਬ ਨਾਲ ਇੱਕ ਨਾ ਪੜੀ ਜਿੱਦਾਂ ਇਕਨੋਮਿਕਸ ਦਾ ਫਾਰਮੂਲਾ ਹੁੰਦਾ ਕਿ ਤੁਹਾਡਾ ਪ੍ਰੋਡਕਟ ਨਹੀਂ ਵਿਕਦਾ ਹੁੰਦਾ ਤੁਹਾਡੀ ਪੈਕੇਜਿੰਗ ਵਿਕਦੀ ਹੁੰਦੀ ਹੈ ਹਮੇਸ਼ਾ ਹੂੰ ਠੀਕ ਹੈ ਜੀ ਹਰ ਬੋਤਲ ਦੇ ਵਿੱਚ ਸ਼ਹਿਦ ਹੀ ਹੁੰਦਾ ਸ਼ਹਿਦ ਬਾਹਰੋਂ ਕਿਦਾਂ ਦਾ ਦੇਖਦਾ ਲੋਕੀ ਉਹ ਦੇਖ ਕੇ ਸਮਾਨ ਲੈ ਜਾਂਦੇ ਜੀ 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 ਠੀਕ ਹੈ ਜੀ ਇਦਾਂ ਹੀ ਅਸੀਂ ਦੱਸਣਾ ਬੱਚਿਆਂ ਨੂੰ ਇਹੀ ਹੈ ਕਿ ਸਿੱਖ ਤਾਂ ਰਮਾਹਾ ਹੈ ਪਰ ਤੁਹਾਡੀ ਦੱਸਣ ਦਾ ਪੈਕੇਜਿੰਗ ਕੀ ਹੈ ਜਰੀਆ ਵੀ ਹੈ ਦੱਸਣ ਦਾ ਬੱਚੇ ਤਾਂ ਆ ਬੈਠਣਗੇ ਜੀ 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 ਠੀਕ ਹੁਣ ਬੱਚਿਆਂ ਦੇ ਮੂਰੇ ਰੋਜ਼ ਉਹ ਗੁਰਦੁਆਰੇ ਬੱਚੇ ਅੰਦਰ ਬਹਿਣਾ ਨਹੀਂ ਚਾਹੁੰਦੇ ਹਾਲ ਚ ਠੀਕ ਹੈ ਉਹਨਾਂ ਦੇ ਕੀ ਕਾਸੀ ਖੇਲਣਾ ਹੈ ਇਦਾਂ ਕਰਦਾ ਹੁਣ ਕਥਾਕਾਰ ਆਉਂਦੇ ਉਹ ਵੱਡਿਆਂ ਨੂੰ ਉਹੀ ਸੇਮ ਗੱਲਾਂ ਸੁਣਾ ਕੇ ਚੱਜ ਜਾਂਦੇ ਵੱਡੇ ਵੀ ਕਹਿੰਦੇ ਆ ਕਿ ਯਾਰ 10 ਰੁਪਏ ਰੱਖਿਆ 10 ਰੁਪਏ ਜੇਬ 'ਚ ਪਾਏ ਹੁੰਦੇ ਆ ਉਹੀ ਗੱਲਾਂ ਸੁਣਾਉਂਦੇ ਉਹਨਾਂ ਨੂੰ ਪਤਾ ਆ ਵੱਡਿਆਂ ਦਾ ਇੰਟਰਸਟ ਨਹੀਂ ਹੈਗਾ ਬੱਚੇ ਉੱਥੇ ਬਹਿਣਾ ਨਹੀਂ ਚਾਹੁੰਦੇ ਠੀਕ ਆ ਜੀ ਤੇ ਅਸੀਂ ਕਿਉਂ ਨਹੀਂ ਮਤਲਬ ਕਿ ਬੱਚਿਆਂ ਦੇ ਹਿਸਾਬ ਨਾਲ ਅਸੀਂ ਦੱਸਣਾ ਤਾਂ ਬੱਚਿਆਂ ਨੂੰ ਆ ਬੱਚਿਆਂ ਦੇ ਹਿਸਾਬ ਨਾਲ ਪ੍ਰੋਜੈਕਟਰ ਤਿਆਰ ਕਰੋ ਵੀਡੀਆਂ ਤਿਆਰ ਕਰੋ ਮਿਊਜ਼ੀਅਮ ਬਣਾਓ ਬੱਚਿਆਂ ਨੂੰ ਦਿਖਾਓਗੇ ਬੱਚੇ ਫੋਟੋਆਂ ਦੇਖ ਲੈਂਦੇ ਆ ਕਿ ਆ ਸਾਡਾ ਇਤਿਹਾਸ ਆ ਛੋਟੀਆਂ ਛੋਟੀਆਂ ਬੁੱਕਸ ਬ ਮਤਲਬ ਹਨਾ ਜਿਵੇਂ ਛੇਰ ਬੱਚੇ ਸਾਡੇ ਤੋਂ ਆਉਣਗੇ ਤੁਹਾਡੀ ਗੱਲ ਦੇ ਵਿੱਚ ਗੱਲ ਐਡ ਕਰਦਾ ਜਿਵੇਂ ਚਾਰ ਸਾਹਿਬ ਜੀ ਦੀ ਮੂਵੀ ਆਈ ਸੀ ਹਨਾ ਵੀ ਉਹ ਐਡੇ ਇੱਕ ਵਧੀਆ ਲੈਵਲ ਦੇ ਵਿੱਚ ਉਹਨੂੰ ਪ੍ਰੋਜੈਕਟ ਕੀਤਾ ਗਿਆ ਸੀ ਮਿਹਨਤ ਵੀ ਬਹੁਤ ਲੱਗੀ ਸੀ ਜਿਹੜੀ ਚਾਰ ਸਾਹਿਬ ਜੀ ਦੀ ਟੀਮ ਸੀ ਮੈਨੂੰ ਨਹੀਂ ਲੱਗਦਾ ਵੀ ਉਹ ਹਰੇਕ ਘਰੇ ਜਵਾਕਾਂ ਨੇ ਦੇਖੀ ਹੋ ਜਵਾਕ ਉਹਨੂੰ ਦੇਖਦੇ ਆ ਫॉर ਦੀ ਐਂਟਰਟੇਨਮੈਂਟ ਸੇਕ ਜਦੋਂ ਐਂਟਰਟੇਨਮੈਂਟ ਸੇਕ ਦੇਖਦੇ ਆ ਵੀ ਉਹਦੇ ਚ ਕਾਰਟੂਨ ਬਣੇ ਵੇ ਆ ਜਾਂ ਇਦਾਂ ਉਹ ਚਾਰ ਸਹਿਬ ਜਾਦੇ ਬਣਾਏ ਆ ਜਾਂ ਉਹਨਾਂ ਦੀ ਦਾਦੀ ਬਣਾਈ ਆ ਹਨਾ ਗੁਰੂ ਸਾਹਿਬ ਦਾ ਕਰੈਕਟਰ ਉਹਨਾਂ ਨੇ ਵਿੱਚ ਪਲੇ ਕੀਤਾਗਾ ਉਹਨੂੰ ਦੇਖਦੇ ਦੇਖਦੇ ਫਿਰ ਬੱਚੇ ਦਾ ਇੰਟਰਸਟ ਬਣ ਜਾਂਦਾ ਵੀ ਹੁਣ ਪਾਪਾ ਅੱਗੇ ਕੀ ਹੋਊਗਾ ਚਾਰ ਸਹਿਬ ਜਾਦੇ ਫਿਰ ਲੜਾਈ ਕੀਤੀ ਹੋਇਆ ਸੀ ਕੀ ਨਹੀਂ ਹੋਇਆ ਸੀ ਉਹ ਸਮੇਂ ਦੀ ਲੋੜ ਆ ਤੁਹਾਡੇ ਕਹਿਣ ਮੁਤਾਬਕ ਉਹ ਚੀਜ਼ਾਂ ਜੇ ਉਸ ਲੈਵਲ ਤੇ ਆਪਾਂ ਚੀਜ਼ਾਂ ਡਿਵੈਲਪ ਕਰਕੇ ਜਵਾਕਾਂ ਦੇ ਮੂਹਰੇ ਰੱਖਾਂਗੇ ਤਾਂ ਉਹਨਾਂ ਦਾ ਇੰਟਰਸਟ ਨੇਚਰਲੀ ਵਧੂਗਾ ਹਾਂਜੀ ਹਾਂਜੀ ਕਿਉਂਕਿ ਜਦੋਂ ਚਾਰ ਸਾਹਿਬ ਜੀ ਆਪਦੇ ਬਣੀ ਸੀਗੀ ਉਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਆ ਨੇ ਮੂਵੀ ਬਣਾਉਣ ਦੀ ਕੋਸ਼ਿਸ਼ ਕੀਤੀ ਕਦੀ ਕਹਿੰਦੇ ਸੀ ਨਹੀਂ ਤੁਸੀਂ ਨਹੀਂ ਬਣਾ ਸਕਦੇ ਸਾਡੀ ਐਸਜੀਪੀਸੀ ਕੋਰ ਕਹਿੰਦੀ ਸੀ ਨਾ ਹਾਂ ਤੇ ਉਹ ਫੇ ਕੀ ਉਹਦਾ ਕੀ ਫਾਇਦਾ ਹੋਇਆ ਹੁਣ ਜਦੋਂ ਮੂਵੀ ਹੈ ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਉਹਦਾ ਕਿੰਨਾ ਬੈਨੀਫਿਟ ਹੋਇਆ ਮੈਨੂੰ ਲੱਗਦਾ ਪੋਤੇ ਬੱਚਿਆਂ ਨੂੰ ਤੇ ਪੋਤੇ ਭੱਟਿਆਂ ਨੂੰ ਇਤਿਹਾਸ ਪਤਾ ਹੀ ਉਹ ਮੂਵੀ ਦੇਖ ਕੇ ਲੱਗਾ ਜਿਵੇਂ ਹੋਇਆ ਕੀ ਸੀ ਪਤਾ ਲੱਗਿਆ ਬਾਈ ਜੀ ਇੱਕ ਹੋਰ ਵੀ ਗੱਲ ਆ ਇੰਨੀ ਕਾ ਈਮੋਸ਼ਨਲ ਮੂਵੀ ਇੰਨੀ ਕ ਜਾਨੀ ਕਿ ਵਧੀਆ ਲੈਵਲ ਤੇ ਬਣੀ ਆ ਵੀ ਬੰਦੇ ਦਾ ਰੋਣ ਨਿਕਲ ਜਾਂਦਾ ਮੂਵੀ ਦੇਖਦੇ ਦੇਖਦਾ ਮੇਰੇ ਜਵਾਕਾਂ ਨੇ ਘੱਟੋ ਘੱਟ 3-4 ਆਰੀ 5 ਆਰੀ ਫਿਲਮ ਵੇਖ ਲਈ ਹੋਊਗੀ ਹਾਂਜੀ ਹੁਣ ਐਟ ਲੀਸਟ ਉਹਨਾਂ ਨੂੰ ਬਾਹਲਾ ਨਹੀਂ ਪਤਾ ਤਾਂ ਇਹ ਤਾਂ ਪਤਾ ਹੈ ਵੀ ਗੁਰੂ ਸਾਹਿਬ ਦੇ 4 ਬੱਚੇ ਸੀਗੇ ਚਾਰਾਂ ਦੇ ਨਾਂ ਆ ਸੀਗੇ ਠੀਕ ਹੈ ਆ ਦਾਦੀ ਸੀ ਦਾਦੀ ਕਿਵੇਂ ਸ਼ਹੀਦ ਹੋਈ ਉਹਨਾਂ ਨੂੰ ਨਹੀਂ ਆ ਚਨਾਤਾ ਸੀਗਾ ਹਨਾ ਸੂਬਾ ਸਰਹੰਦ ਕੌਣ ਸੀ ਇੰਨੀ ਕੁ ਨੌਲੇਜ ਤਾਂ ਉਹਨਾਂ ਨੂੰ ਹੋ ਗਈ ਹੈ ਹਾਂਜੀ ਹਾਂਜੀ ਜੇ ਸ਼ਾਇਦ ਫਿਲਮ ਨਾ ਆਉਂਦੀ ਉਹ ਨਾ ਦੇਖਦੇ ਸ਼ਾਇਦ ਅਸੀਂ ਸਾਡੇ ਤੋਂ ਵੀ ਨਹੀਂ ਦੱਸ ਹੋਣਾ ਸੀ ਹਾਂਜੀ ਨਹੀਂ ਦੇਖੋ ਭਾਜੀ ਪਤਾ ਕੀ ਗੱਲ ਹੁੰਦੀ ਜਿਹੜਾ ਪੇਰੈਂਟਸ ਹੁੰਦਾ ਨਾ ਇੱਕ ਏਜ ਤੇ ਆਣ ਕੇ ਅਸੀਂ ਵੀ ਇਦਾਂ ਹੀ ਸੀਗੇ ਸਾਡੇ ਬੱਚੇ ਵੀ ਇਦਾਂ ਪੂਰੀ ਦੁਨੀਆ ਦੇ ਬੱਚੇ ਇਦਾਂ ਆ ਉਹਨੂੰ ਪੇਰੈਂਟਸ ਦੀਆਂ ਗੱਲਾਂ ਬੋਰਿੰਗ ਲੱਗਣ ਲੱਗ ਪਈਆਂ ਹੂੰ ਕਿ ਮਾਪੇ ਨੇ ਤਾਂ ਗੱਲ ਬੋਲੀ ਜਾਣਾ ਕੁਛ ਨਾ ਕੁਛ ਜੀ ਜੀ ਹੈਨਾ ਉਹ ਸਾਨੂੰ ਮੈਂ ਨਹੀਂ ਕਹਣਾ ਕਿ ਪੰਜਾਬੀਆਂ ਦੇ ਬੱਚੇ ਪੂਰੀ ਇਹ ਸਾਈਕੋਲੋਜੀ ਹੁੰਦੀ ਬੰਦੇ ਦੀ ਕਿ ਜਿਹੜੀ ਰੈਪਿਊਟੇਸ਼ਨ ਹੋਈ ਜਾਵੇ ਮਾਪਾ ਮਾਂ ਬਾਪ ਨੂੰ ਰੋਜ਼ ਦੇਖਣਾ ਮਾਂ ਬਾਪ ਨੇ ਰੋਜ਼ ਦੇਖਣਾ ਹੈਨਾ ਰੋਜ਼ ਬੋਲਣਾ ਉਹ ਆਵਾਜ਼ ਨਾਲ ਇੱਕ ਤਰ੍ਹਾਂ ਦੇ ਹਿਪਨੋਟਾਈਜ਼ ਹੋ ਜਾਂਦੇ ਆ ਕਿ ਯਾਰ ਇਹਨਾਂ ਨੇ ਇੰਨੀਆਂ ਗੱਲਾਂ ਇਹੀ ਬੋਲਦੇ ਹੋਣਗੇ ਵੀ ਲੈਕਚਰ ਹੀ ਦੇਣਾ ਇਹਨਾਂ ਨੇ ਤਾਂ ਹਾਂ ਲੈਕਚਰ ਦੇਣਾ ਬੱਚਾ ਹਮੇਸ਼ਾ ਬਈ ਜੀ ਹਮੇਸ਼ਾ ਤੇ ਹਮੇਸ਼ਾ ਆਪਣੇ ਸਭ ਤੋਂ ਜ਼ਿਆਦਾ ਫਰੈਂਡਸ ਤੋਂ ਸਿੱਖਦਾ ਹੂੰ ਠੀਕ ਆ ਜੋ ਉਹਦੇ ਫਰੈਂਡਸ ਕਹਿੰਦੇ ਉਹ ਲਈ ਉਹੀ ਸੱਚ ਹੈ ਇਹ ਵੀ ਇੱਕ ਗੱਲ ਆ ਹੂੰ ਠੀਕ ਆ ਜਿੱਦਾਂ ਹੁਣ ਆਪਾਂ ਕਹਿੰਦੇ ਸੀਗੇ ਕਿ ਜਿੱਦਾਂ ਆਪਣੇ ਯੂਕੇ ਦੇ ਵਿੱਚ ਆਪਾਂ ਕਹਿੰਦੇ ਆ ਕਿ ਬੱਚੇ ਜਿਹੜੇ ਆ ਇੱਕ ਪਾਰਟਿਕੂਲਰ ਰਿਲੀਜਨ ਦੇ ਵਿੱਚ ਜਾ ਰਹੇ ਆ ਸਾਡੇ ਸਿੱਖ ਬੱਚੇ ਠੀਕ ਆ ਜੀ ਹੁਣ ਉਹ ਕਿਉਂ ਜਾ ਰਹੇ ਆ ਜਦੋਂ ਉੱਥੇ ਰੀਜਨ ਕੀ ਆ ਕਿ ਉਹ ਬੱਚਾ ਜਦੋਂ ਆਪਣੇ ਫਰੈਂਡਸ ਦੇ ਵਿੱਚ ਬਿੰਦਾ ਹੈ ਜਾ ਕੇ ਜੀ ਠੀਕ ਆ ਜੀ ਉਹ ਉਹ ਬੱਚੇ ਰਿਲੀਜਨ ਸਾਡੇ ਰਿਲੀਜਨ ਦੀਆਂ ਖਾਮੀਆਂ ਦੱਸਦੇ ਤੇ ਆਪਣੇ ਰਿਲੀਜਨ ਦੀਆਂ ਸੇਤਾਂ ਦੱਸਦੇ ਹੂੰ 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 ਦੋਨੇ ਚੀਜ਼ਾਂ ਦੋਨੇ ਪਾਸੇ ਪੋਜ਼ਿਟਿਵ ਨੈਗੇਟਿਵ ਹਰ ਪਾਸੇ ਹੁੰਦੇ ਪਰ ਉਹਨਾਂ ਨੇ ਆਪਣੇ ਦੇ ਪੋਜ਼ਿਟਿਵ ਦੱਸਣੇ ਤੁਹਾਡੇ ਦੇ ਨੈਗੇਟਿਵ ਦੱਸੀ ਜਾਣੇ ਜੀ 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 ਠੀਕ ਉਹਦੇ ਕਰਕੇ ਫੇ ਸਾਡੇ ਬੱਚੇ ਜਦੋਂ ਫੇ ਮੜ ਜੇ ਕਿਤੇ ਉਹਨਾਂ ਨੂੰ ਪੇਨ ਹੁੰਦੀ ਜਿਦਾ ਮੈਂ ਦੱਸਿਆ ਕਿ ਇੱਕ ਤੇ ਗੁਰਦੁਆਰਿਆਂ ਕੋਈ ਇੱਕ ਬੈਡ ਐਕਸਪੀਰੀਅੰਸ ਹੋ ਗਿਆ ਘਰੋਂ ਕੋਈ ਬੈਡ ਐਕਸਪੀਰੀਅੰਸ ਹੋ ਗਿਆ ਠੀਕ ਆ ਜੀ ਤੇ ਉਹਦੇ ਬੱਚੇ ਇੱਕਦਮ ਕਿਉਂਕਿ ਇੱਥੇ ਬੱਚੇ ਵਾਜੀ ਦੇਖੋ ਆਪਾਂ ਇੱਥੇ ਦੇ ਜਿਹੜੇ ਬੱਚੇ ਆ ਨਾ ਉਹ ਬਹੁਤ ਫ੍ਰੀ ਮਾਈਂਡਡ ਆ ਉਹ ਹਨ ਫੈਸਲਾ ਲੈਣ ਲੱਗੇ ਮੈਂਟ ਨਹੀਂ ਲਾਉਂਦੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸਾਡੇ ਸ਼ਰਮ ਹੁੰਦੀ ਇੰਡੀਆ ਦੇ ਵਿੱਚ ਬੱਚੇ ਨੂੰ ਯਾਰ ਜੇ ਮੈਂ ਇਦਾਂ ਕਰੂੰਗਾ ਲੋਕਾਂ ਨੇ ਕੀ ਕਹਿਣਾ ਇੱਥੇ ਸ਼ਰਮ ਨਹੀਂ ਹੈਗੀ ਜੀ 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 ਠੀਕ ਆ ਇੱਥੇ ਕਹਿੰਦੇ ਆ ਕਿ ਯਾਰ ਦੋਨੋਂ ਜੇ ਲੱਗਾ ਕਿ ਮੈਨੂੰ ਕਰਨਾ ਤੇ ਮੈਂ ਕਰਨਾ ਆ ਹੂੰ ਇਹਦਾ ਇੱਕ ਹੀ ਬਾਈ ਜੀ ਸੋਲੂਸ਼ਨ ਆ ਦੇਖੋ ਹਿਊਮਨ ਸਾਈਕੋਲੋਜੀ ਨੂੰ ਸਮਝ ਕੇ ਇੱਕ ਸਭ ਤੋਂ ਪਹਿਲਾਂ ਤਾਂ ਬੱਚਿਆਂ ਦੇ ਹਿਸਾਬ ਨਾਲ ਉਹਨਾਂ ਨੂੰ ਪ੍ਰਚਾਰ ਕਰੋ ਜੋ ਬੱਚੇ ਦੇਖਣਾ ਚਾਹੁੰਦੇ ਆ ਉਸਾਂ ਨੂੰ ਪ੍ਰਚਾਰ ਕਰੋ ਲੰਗਰਾਂ ਦੇ ਵੀ ਪੈਸੇ ਲਾਓ ਲੰਗਰ ਕਰਕੇ ਰਵੀ ਸਿੰਘ ਉਹਨਾਂ ਨੇ ਬੜਾ ਪ੍ਰਚਾਰ ਕੀਤਾ ਸਿੱਖੀ ਦਾ ਬੜੀ ਇਮੇਜ ਬਣੀ ਸਿੱਖਾਂ ਦੀ ਉਹਨਾਂ ਕਰਕੇ ਨਾ ਲੰਗਰ ਵੀ ਲਾਉਣੇ ਚਾਹੀਦੇ ਜਿੱਥੇ ਲੋੜ ਆ ਜੀ ਤੇ ਜਦੋਂ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਇਥੇ ਐਡ ਕਰਨੀ ਚਾਹੁੰਦਾ ਮੈਂ ਕਾਲਜ ਪੜ੍ਹਦਾ ਹੁੰਦਾ ਸੀ ਸਾਨੂੰ ਸਿੱਖਾਂ ਨੂੰ ਕਾਲਜ ਦੇ ਵਿੱਚ ਬੜੀ ਬੇਇੱਜ਼ਤੀ ਦਾ ਫੀਲ ਕਰਨਾ ਪੈਂਦਾ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਪੱਗ ਵਾਲੇ ਬੰਦਿਆਂ ਦੀ ਬਹੁਤੀ ਰਿਸਪੈਕਟ ਨਹੀਂ ਹੁੰਦੀ ਸੀ ਜੀ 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 ਤੇ ਜਦੋਂ ਜਸੜ ਜਸੜ ਆਪਣੇ ਤਰ੍ਹਾਂ ਸੇਮ ਜਸੜ ਹੋਣਾ ਅਤੇ ਜਦ ਜੀਤ ਹੋਣਾ ਨੇ ਪੱਗਾਂ ਦਾ ਰਵਾਜ ਲਿਆਂਦਾ ਮੁੜ ਕੇ ਜੀ ਮੇਰੇ ਹਿਸਾਬ ਨਾਲ ਜੇ ਕੋਈ ਕਥਾਕਾਰ 100 ਸਾਲ ਵੀ ਕਥਾ ਕਰਦੇ ਰਹਿੰਦੇ ਉਹਨਾਂ ਨੂੰ ਤਾਂ ਇੰਨਾ ਫੈਸ਼ਨ ਨਹੀਂ ਡਿਵੈਲਪ ਹੋਣਾ ਸੀ ਜਿੰਨਾ ਉਹਨਾਂ ਨੇ ਪੱਗਾਂ ਦਾ ਕਾਲਜਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਕਰਤਾ ਹਾਂ ਨਹੀਂ ਨਹੀਂ ਇਹ ਗੱਲ ਤਾਂ ਹੈ ਵੀ ਯਾਨੀ ਕਿ ਪੱਗਾਂ ਕਹਿੰਦੇ ਪੱਗਾਂ ਵਾਪਸ ਆ ਗਈਆਂ ਚੁੰਨੀਆਂ ਵਾਪਸ ਨਹੀਂ ਆਈਆਂ ਗਈਆਂ ਕਹਿ ਲਓ ਵੀ ਚਲੋ ਆਪਾਂ ਨੈਗੇਟਿਵ ਵੇ ਨਾਲ ਨਹੀਂ ਕਹਿੰਦੇਗੇ ਵੀ ਪੋਜ਼ਿਟਿਵ ਵੇ ਦਾ ਲਿਆ ਜਾਵੇ ਤਾਂ ਬਹੁਤ ਜਿਹੜਾ ਯੂਥ ਹੈ ਉਹ ਪੱਗਾਂ ਬੰਨਣ ਵਾਲੇ ਪਾਸੇ ਹੀ ਹੋ ਗਿਆ। ਉਹਨਾਂ ਚੋਂ ਮੈਂ ਵੀ ਇੱਕ ਆ। ਹਾਂਜੀ। ਮੈਂ ਵੀ ਪਹਿਲਾਂ ਪੱਗ ਨਹੀਂ ਬੰਨਦਾ ਸੀ। ਹੁਣ ਮੈਂ ਡੇਢ-2 ਸਾਲ ਤੋਂ ਪੱਗ ਬੰਨਣੀ ਸ਼ੁਰੂ ਕੀਤੀ ਆ। ਚਲੋ ਆਲ ਦਾ ਟਾਈਮ ਤਾਂ ਨਹੀਂ ਬੰਨਦਾ। ਕੋਸ਼ਿਸ਼ ਹੁੰਦੀ ਆ ਵੀ ਮੈਂ ਜਿੱਥੇ ਜਾਵਾਂ ਜਾਂ ਕਰਾਂ ਮੈਂ ਪੱਗ ਬੰਨ ਕੇ ਜਾਵਾਂ ਹਾਂ। ਤੇ ਵੀ ਬਹੁਤ ਜਾਨੀ ਕਿ ਸਮਾ ਜਿਹੜਾ ਨਵੇਂ ਜਿਹੜੇ ਆਪਣੇ ਆਈਡਲ ਆ, ਭਵਾ ਸਿੰਗਰ ਆ, ਭਵਾ ਕੋਈ ਵੀ ਆ ਉਹਨਾਂ ਨੇ ਪੱਗਾਂ ਬੰਨਣੀਆਂ ਸ਼ੁਰੂ ਕੀਤੀਆਂ ਤਾਂ ਯੂਥ ਨੇ ਉਹਨਾਂ ਨੂੰ ਫਾਲੋ ਕੀਤਾ। ਹਾਂਜੀ ਤੇ ਇਹ ਇੱਕ ਮੈਂ ਤੁਹਾਨੂੰ ਹੋਰ ਜੇ ਤੁਹਾਡੇ ਕੋਲ ਥੋੜਾ ਜਿਹਾ ਟਾਈਮ ਹੈਗਾ ਉਹ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਣਾ ਕਿ ਕਿੰਨਾ ਇਫੈਕਟ ਪੈਂਦਾ ਹੈਗਾ ਹੈਗਾ ਟਾਈਮ ਜੀ ਅਸੀਂ ਨਾ 크ਰੂਜ਼ ਤੇ ਇੱਥੇ ਜਿਹੜੇ ਛਿਪੇ ਚੱਲਦੇ ਹੁੰਦੇ ਆ ਉਹਨਾਂ ਤੇ ਇੱਕ ਵਾਰੀ ਇੱਦੀ ਚਲ ਗਏ ਜਦੋਂ ਨਵੇਂ-ਨਵੇਂ ਇੱਥੇ ਆਏ ਸੀਗੇ ਜੀ ਤੇ ਮੇਰੇ ਨਾਲ ਇੱਕ ਮੁੰਡਾ ਸਰਦਾਰ ਜਿਹਾ ਮਤਲਬ ਕੇਸ ਸੀਗਾ ਪਰ ਟੋਪੀ ਲਾਉਂਦਾ ਹੁੰਦਾ ਸੀਗਾ ਜੀ ਤੇ ਉਹ ਆਪਾਂ ਇੱਦੀ ਜਾਣਦੇ ਪਏ ਸੀਗੇ ਤੇ ਬਜ਼ੁਰਗ ਦੋ ਲੇਡੀਜ਼ ਸੀਗੀਆਂ ਇੱਥੇ ਦੀਆਂ ਆਪਣੇ ਔਰ ਬਾਈਟਸ ਕੇ ਨਾ ਗੋਰੀਆਂ ਤੇ ਉਹ ਨਾ ਮੈਨੂੰ ਦੇ ਮੈਂ ਉਹਨੂੰ ਜਗ੍ਹਾ ਦੇ ਦਿੱਤੀ ਤਾਂ ਮੈਨੂੰ ਦੇਖ ਕੇ ਕਹਿੰਦੀ ਆਈ ਨੋ ਸਿਰ ਤੇ ਹੱਥ ਕਮਾ ਕੇ ਕਹਿੰਦੀ ਕਿ ਟਰਬਨ ਵਾਲੇ ਬੰਦੇ ਵਧੀਆ ਹੁੰਦੇ ਆ ਹੂੰ ਤੋ ਮੈਨੂੰ ਜਗ੍ਹਾ ਦਿੱਤੀ ਨੰਗਣ ਵਾਸਤੇ ਕਿ ਬੁੱਢਾ ਬੰਦਾ ਦੇਖ ਕੇ ਤੂੰ ਜਗ੍ਹਾ ਦਿੱਤੀ ਜੀ ਉਹ ਨਾਲ ਦੇ ਮੁੰਡੇ ਨੂੰ ਨਾ ਮੇਰੇ ਨਾਲ ਦੇ ਮੁੰਡੇ ਨੂੰ ਬੜੀ ਸ਼ਰਮਜੀ ਫੀਲ ਹੋਈ ਕਿ ਹੈਗਾ ਤਾਂ ਸਰਦਾਰ ਮੈਂ ਵੀ ਉਹਨੇ ਮੇਰੇ ਨਾਲ ਨਹੀਂ ਇਸ਼ਾਰਾ ਕੀਤਾ ਤੇ ਇਹਦੀ ਟਰਬਨ ਤੇ ਦੁੰਬਲੀ ਘੁਮਾ ਲਈ ਜੀ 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 ਹੈਨਾ ਬਾਈ ਜੀ ਯਕੀਨ ਮੰਨਿਓ ਉਸ ਬੰਦੇ ਨੇ ਉਸ ਤੋਂ ਬਾਅਦ ਪੱਗ ਨਹੀਂ ਲਾਈ ਸੀ ਹੂੰ ਹੂੰ ਔਰ ਜਿਹੜਾ ਦੂਜਾ ਮੁੰਡਾ ਮੇਰਾ ਫਰੈਂਡ ਸੀਗਾ ਜੀ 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 ਇਹ ਹੁਣ ਕਾ ਤੇ ਮੈਂ ਉਸ ਗੋਰੀ ਨਾਲ ਕੋਈ ਵਧੀਆ ਨਹੀਂ ਕੀਤਾ ਸਾਡੇ ਪੂਰਵਜਾਂ ਨੇ ਕੁਝ ਇੱਥੇ ਵਧੀਆ ਕੁਝ ਡਿਲੀਵਰ ਕੀਤਾ ਹੋਊਗਾ ਉਹਦੇ ਕਰਕੇ ਮੇਰੀ ਇੱਕ ਰਿਸਪੈਕਟ ਬਣਾਂਗੀ ਜੀ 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 ਤੇ ਇਹ ਇਹ ਹੁਣ ਜੇ ਮੇਰੇ ਨਾਲ ਕੋਈ ਮੇਰਾ ਬੱਚਾ ਹੁੰਦਾ ਉਹ ਚੀਜ਼ ਆਮਦਾ ਉਹਨੂੰ ਵੀ ਪਤਾ ਲੱਗਣਾ ਸੀਗਾ ਤੇ ਪੱਗ ਵਾਲੇ ਬੰਦੇ ਦੀ ਕਿੰਨੀ ਵੈਲੀ ਹੋਏ ਸਟੇਜ ਜੀ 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 ਨਾਲੇ ਪੱਗ ਤਾਂ ਜਿਹੜੀ ਪੱਗ ਤਾਂ ਇਹੋ ਜੀ ਚੀਜ਼ ਆ ਵੀ ਤਿੰਨਾ ਚਾਰਾਂ ਧਰਮਾਂ ਦੇ ਵਿੱਚ ਹੀ ਉਹਦੀ अहमियत ਆ ਜੇ ਹਿੰਦੂ ਧਰਮ ਹਿੰਦੂ ਚ ਵੀ ਪਗੜੀ ਆ ਹਨਾ ਪਗੜੀ ਬੰਨਦੇ ਆ ਤੇ ਮੁਸਲਮਾਨਾਂ ਚ ਵੀ ਬੰਨਦੇ ਆ ਹਨਾ ਵੀ ਪੱਗ ਹੈ ਪੱਗ ਦੀ अहमियत ਤਾਂ ਸੈਂਟੀਫੀਕਲੀ ਵੀ ਜੇ ਆਪਾਂ ਦੇਖੀਏ ਤਾਂ ਉਹਦੀ ਬਹੁਤ ਹੈ ਤੇ ਵੈਸੇ ਵੀ ਜੇ ਧਰਮਤਾਪਕ ਵੀ ਆਪਣਾ ਜਿਹੜਾ ਪਛਾਣ ਹੈ ਹਨਾ ਹਾਂਜੀ ਹਾਂਜੀ ਤੇ ਇਦਾਂ ਬਈ ਜੀ ਬਾਕੀ ਇਹਦਾ ਜੇ ਹੁਣ ਕਲਕਨੀਓ ਕਲਕਨੀਊਜ਼ ਲਗਾਉਣਾ ਆਵੇ ਤਾਂ ਇਹੀ ਹੈ ਕਿ ਬੱਚਿਆਂ ਨੂੰ ਬੱਚਿਆਂ ਦੇ ਬੱਚਿਆਂ ਨੂੰ ਪਹਿਲਾਂ ਸਮਝੋ ਹਾਂਜੀ ਠੀਕ ਆ ਆਪਣਾ ਜਿਹੜਾ ਸਾਡਾ ਸਿੱਖੀ ਧਰਮ ਦਾ ਹੈ ਉਹਨੂੰ ਇੱਕ ਆਪਾਂ ਪ੍ਰੋਡਕਟ ਕਾਉਂਟ ਕਰ ਲੋ ਕਿ ਆਪਾਂ ਉਹਨਾਂ ਨੂੰ ਦੱਸਣਾ ਹੈ ਕਿ ਹੈ ਕੀ ਸਿੱਖ ਧਰਮ ਸਾਡਾ ਜੀ ਉਹਨੂੰ ਬੱਚਿਆਂ ਦੀ ਪੈਕੇਜਿੰਗ ਦੇ ਵਿੱਚ ਲਪੇਟ ਕੇ ਬੱਚਿਆਂ ਨੂੰ ਦਿਓ ਜੀ ਆਪਣੀ ਪੈਕੇਜਿੰਗ ਵਿੱਚ ਨਾਲ ਲਪੇਟੋ ਜੀ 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 ਠੀਕ ਆ ਜਿਹਨੇ ਇੱਕ ਤਦੀ ਵੀ ਤਾਂ ਸੌਰੀ ਮੈਂ ਇੰਟਰਰਪਟ ਕਰਤਾ ਤੁਸੀਂ ਘਟਨਾ ਦੱਸਦੇ ਸੀ ਵੀ ਟੋਕਾ ਟਕਾਈ ਜਿਹੜੀ ਹੁੰਦੀ ਹੈ ਕਈ ਵਾਰੀ ਹੈ ਨਾ ਉਹ ਟੋਕਾ ਟਕਾਈ ਜਿਹੜਾ ਲੋਕਾਂ ਦਾ ਮਨ ਤੋੜਦੀ ਆ ਬੀ ਬੱਚਿਆਂ ਨੂੰ ਛੋਟਿਆਂ ਨੂੰ ਥੋੜਾ ਜਿਹਾ ਉਸ ਜਿਹੜੇ ਵੀ ਪ੍ਰਬੰਧਕ ਕਮੇਟੀ ਆ ਜਾਂ ਕੋਈ ਵੀ ਜਿਹੜੇ ਵੀ ਸੇਵਾਦਾਰਾ ਉਹਨਾਂ ਨੂੰ ਉਸ ਢੰਗ ਨਾਲ ਪੇਸ਼ ਆਉਣਾ ਚਾਹੀਦਾ ਕਿ ਬੱਚਿਆਂ ਦਾ ਮਨ ਨਾ ਟੁੱਟੇ ਉਹਨਾਂ ਨੂੰ ਬੈਡ ਫੀਲ ਨਾ ਹੋਵੇ ਜਦੋਂ ਗੁਰਦੁਆਰੇ ਆਉਂਦੇ ਹਾਂਜੀ ਬਿਲਕੁਲ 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 ਬੀ ਛੋਟੀ ਛੋਟੀ ਗੱਲ ਤੇ ਕਈ ਵਾਰੀ ਟੋਕਾ ਟਕਾਈ ਹੁੰਦੀ ਆ ਫਿਰ ਜਵਾਕ ਕਹਿੰਦਾ ਮੈਂ ਨਹੀਂ ਜਾਂਦਾ ਗੁਰਦੁਆਰੇ ਤੁਸੀਂ ਚਲੇ ਜਾਓ ਮੈਂ ਨਹੀਂ ਜਾਂਦਾ ਹਾਂਜੀ ਹਨਾ ਅੱਗੇ ਹੁੰਦਾ ਸੀ ਦੇਖੋ ਜਦੋਂ ਅਸੀਂ ਛੋਟੇ ਹੁੰਦੇ ਸਾਨੂੰ ਦੇ ਪ੍ਰਸ਼ਾਦ ਦਾ ਲਾਲਚ ਜੀ ਜੀ ਤੇ ਪ੍ਰਸ਼ਾਦ ਦੇ ਲਾਲਚ ਦੇ ਵਿੱਚ ਅਸੀਂ ਚਲ ਜਾਂਦੇ ਹੁੰਦੇ ਅੱਜ ਦੇ ਬੱਚਿਆਂ ਨੂੰ ਪ੍ਰਸ਼ਾਦ ਦਾ ਲਾਲਚ ਹੋਊਗਾ ਪਰ ਇੰਨਾ ਨਹੀਂ ਹੈਗਾ ਕਿਉਂਕਿ ਘਰੇ ਹਰ ਵੇਲੇ ਮਿੱਠੇ ਖਾਂਦੇ ਹੋ ਜੀ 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 ਠੀਕ ਹੈ ਸਾਡੇ ਵੇਲੇਆਂ ਦੇ ਵਿੱਚ ਮਿੱਠਾ ਘੱਟ ਹੁੰਦਾ ਸੀ ਅਸੀਂ ਗੁਰਦੁਆਰੇ ਜੀ ਪਤਾਸੇ ਲੈਣ ਫੁੱਲੀਆਂ ਲੈਣ ਜਾਂ ਆ ਪ੍ਰਸ਼ਾਦਾਂ ਨੂੰ ਚਾਹ ਹੁੰਦਾ ਸੀ ਜੀ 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 ਅੱਜ ਦੇ ਬੱਚਿਆਂ ਨੂੰ ਤੁਹਾਨੂੰ ਗੁਰਦੁਆਰੇ ਅੱਜ ਦੇ ਬੱਚਿਆਂ ਦੇ ਹਿਸਾਬ ਨਾਲ ਐਂਟਰਟੇਨਮੈਂਟ ਦਾ ਇੱਕ ਤੁਹਾਨੂੰ ਜਰੀਆ ਬਣਾਉਣਾ ਪੈਣਾ ਤਾਂ ਕਿ ਬੱਚੇ ਚਾਹ ਨਾ ਕੁਥੀ ਝੂਲੇ ਲਾ ਦੋ ਜਿੱਦਾਂ ਪਾਰਕਾਂ 'ਚ ਲੱਗੇ ਹੁੰਦੇ ਆ ਬਾਹਰਲੇ ਪਾਸੇ ਗੁਰਦੁਆਰੇ ਜਗਾ ਹੁੰਦੀ ਆ ਪਿੰਡਾਂ ਦੇ ਵਿੱਚ ਠੀਕ ਹੈ ਜੀ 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 ਮਿਊਜ਼ੀਅਮ ਬਣਾਓ ਪਰੋਜੈਕਟਰ ਲਾਓ ਆਪਣੇ ਬੱਚਿਆਂ ਦੇ ਬਾਹਰ ਖੇਡਣ ਨੂੰ ਜਗਾ ਵੜਾ ਦਿਓ ਤਾਂ ਕਿ ਬੱਚੇ ਮੱਥਾ ਟਿਕ ਮੱਥਾ ਵੀ ਟੇਕਣ ਚਾਹ ਨਾ ਖੇਡਣ ਵੀ ਇੱਕ ਅਨਾ ਕੋ ਜਾਣ ਉਤੇ ਆਪ ਕਹਿਣ ਕਿ ਮੈਂ ਮੇਰਾ ਗੁਰਦੁਆਰੇ ਦਾ ਟਾਈਮ ਹੋ ਗਿਆ ਮੈਂ ਪੁਰਾਣੇ ਜਾਣ ਬਿਲਕੁਲ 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 ਇੱਕ ਉਹਨਾਂ ਦੇ ਸਬਕੌਨਸ਼ੀਅਸ ਦੇ ਵਿੱਚ ਗੁਰਦੁਆਰਾ ਹੋਵੇ ਕਿ ਗੁਰਦੁਆਰਾ ਕੋਈ ਜਗ੍ਹਾ ਹੈਗੀ ਆ ਜੀ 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 ਠੀਕ ਹੈ ਜੀ ਤੇ ਬਾਕੀ ਜਿੱਦਾਂ ਹੁਣ ਇੱਕ ਦਿਨ ਮੈਂ ਇੱਕ ਦਿਨ ਇੱਕ ਛੋਟੀ ਜੀ ਕਹਾਣੀ ਸੀ ਕਿ ਮੈਂ ਨਿਕਾਉਂਦਾ ਮੇਰੇ ਮਦਰ ਸੁਣਾਉਂਦੇ ਹੁੰਦੇ ਸੀ ਕਿ ਤੁਸੀਂ ਵੀ ਸ਼ਾਇਦ ਸੁਣੀ ਹੋਵੇ ਕਿ ਚਲੋ ਹੋ ਸਕਦਾ ਕਿ ਮਨ ਘੜਤੀ ਹੋਵੇ ਜਾਂ ਸੱਚੀ ਵੀ ਹੋਵੇ ਕਿ ਗੁਰੂ ਗੋਬੀ ਸਿੰਘ ਜੀ ਦੇ ਵੇਲੇ ਨਾ ਇੱਕ ਮਦਾਰੀ ਰੇਸ਼ ਲੈ ਕੇ ਆਇਆ ਦਿਖਾਉਣ ਹਮ ਠੀਕ ਹੈ ਜੀ ਤੇ ਉਹਨਾਂ ਗੁਰੂ ਗੋਬਿੰਦ ਸਿੰਘ ਜੀ ਆਜਾ ਨਾਲਦਿਆਂ ਨੂੰ ਕਹਿਣ ਲੱਗੇ ਕਿ ਇਸ ਮਰੇਸ਼ ਨੇ ਨਾ ਬੜੀ ਤਪੱਸਿਆ ਕੀਤੀ ਮੇਰੀ ਬੜੀ ਸੇਵਾ ਕੀਤੀ ਪਿਛਲੇ ਜਨਮ ਚ ਠੀਕ ਹੈ ਜੀ ਤੇ ਉਹ ਕਹਿੰਦਾ ਫਿਰ ਰੇਸ਼ ਦਾ ਬਣ ਗਿਆ ਇਹ ਹੂੰ ਤੇ ਜੇ ਤੁਹਾਡੀ ਉਹ ਕਹਿੰਦੇ ਹੋਈ ਇਦਾਂ ਕਿ ਮੇਰਾ ਇੱਕ ਕੋਈ ਜੱਟ ਸਿਗਾ ਭਰਾ ਉਹ ਖੇਤਾਂ ਦੇ ਲਿਬੜਿਆ ਤੇ ਬੜਿਆ ਨਾ ਗੁਰਦੁਆਰੇ ਚਲ ਗਿਆ ਇਦਾਂ ਹੀ ਹੂੰ ਠੀਕ ਹੈ ਜੀ ਤੇ ਉਹ ਨਾ ਲੈਣ ਚ ਲਾ ਗਿਆ ਪ੍ਰਸ਼ਾਦ ਵਾਲੀ ਤੇ ਜਿਹੜਾ ਭਾਈ ਹੁਣ ਰਿਸ਼ ਬਣਿਆ ਇਹ ਉਹ ਉੱਥੇ ਸੇਵਾਦਾਰ ਗੁਰਦੁਆਰੇ ਹੂੰ ਤੇ ਇਹ ਕਹਿੰਦਾ ਕਿ ਚਲੋ ਪਰੇ ਹੋ ਰਿਛਾ ਜੀ ਤੂੰ ਕਿਧਰੋਂ ਆ ਗਿਆ ਜਿੱਦਾਂ ਦਿੱਤਾਂ ਦੇ ਅੱਗੇ ਹੁੰਦੇ ਤਾੜੀਆਂ ਤੇ ਮਿੱਟੀ ਭਈ ਹੋਣਾ ਹੂੰ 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 ਤੇ ਉਹਨੇ ਇੱਦਾਂ ਗਿਆ ਤੇ ਉਹ ਜੱਟ ਨੇ ਨਾ ਥੱਲਿਓਂ ਪ੍ਰਸ਼ਾਦ ਕਿਸੇ ਦਾ ਡੁੱਲਿਆ ਸੀ ਉਹ ਚੱਕ ਕੇ ਕਹਿੰਦਾ ਰੇਸ਼ੂ ਆਉਂਗਾ ਤੂੰ ਹੂੰ ਹੈਨਾ ਤੇ ਉਹ ਬੰਦਾ ਗੁਰਗੋਬ ਸਿੰਘ ਜੀ ਕਹਿੰਦੇ ਕਿ ਮੈਨੂੰ ਉਸ ਜੱਟ ਦੀ ਭਗਤੀ ਇਹ ਨਾਲੋਂ ਜ਼ਿਆਦਾ ਸੀ ਹੂੰ ਠੀਕ ਹੈ ਜੀ ਤੇ ਤਾਂ ਕਰਕੇ ਇਹਨੂੰ ਵੀ ਮੈਨੂੰ ਉਸ ਭਗਤ ਦੇ ਬੋਲ ਫਗਾਉਣੇ ਪਏ ਇਹ ਵੀ ਭਗਤ ਸੀਗਾ ਉਹ ਵੀ ਭਗਤ ਸੀਗਾ ਹੂੰ ਠੀਕਾ ਮੇਰੇ ਕਹਿਣਾ ਮਤਲਬ ਟੋਕਾ ਟਕਾਈ ਗੁਰਦੁਆਰਿਆਂ 'ਚ ਗੁਰੂ ਸਾਹਿਬ ਨੇ ਇੰਨੀ ਵਰਦੀਓ ਐ ਇੰਨੀ ਡੇਂਜਰਸ ਆ ਕਿ ਤੁਸੀਂ ਕਿਸੇ ਦੇ ਕੱਪੜੇ ਲਿਬੜਿਓ ਜਿੱਦਾਂ ਕੁਛ ਕਰਕੇ ਉਹਨੂੰ ਟੋਕ ਨਹੀਂ ਸਕਦੇ ਗੁਰੂ ਘਰ ਮੱਥਾ ਟੇਕਣ ਆਏ ਬੰਦੇ ਨੂੰ ਹਾਂ ਬਿਲਕੁਲ ਬਿਲਕੁਲ ਕੀ ਪਤਾ ਉਹ ਬੰਦੇ 'ਚ ਆਪਾਂ ਮਨ ਥੋੜੀ ਉਹਦਾ ਪੜ ਸਕਦੇ ਆ ਵੀ ਕਿੰਨੀ ਕਿ ਸਰਦਾ ਕਿੰਨੀ ਕਿ ਸਰਦਾ ਲੈ ਕੇ ਆਇਆ ਜਿੰਨੀ ਕਿ ਸਰਦਾ ਲੈ ਕੇ ਆਇਆ ਕਿੰਨੀ ਆਸ ਲੈ ਕੇ ਆਇਆ ਬੰਦਾ ਹਨਾ ਤੇ ਹਾਂਜੀ ਹਾਂਜੀ ਗੱਲ ਤੋਂ ਠੀਕ ਆ ਵੀ ਆਪਾਂ ਪਹਿਰਾਵੇ ਤੇ ਜਾ ਕੇ ਨਹੀਂ ਟੋਕਾ ਟਕਾਈ ਕਰਨੀ ਚਾਹੀਦੀ ਹਨਾ ਵੀ ਪਤਾ ਨਹੀਂ ਬੰਦਾ ਕਿਵੇਂ ਸੋਚ ਕੇ ਆਉਂਦਾ ਕਿਵੇਂ ਆਉਂਦਾ ਹਾਂਜੀ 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 ਬਿਲਕੁਲ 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 ਤੇ ਆਪਣੇ ਇੱਥੇ ਜਿਹੜਾ ਤੁਹਾਡਾ ਏਰੀਆ ਹੈ ਨਾ ਜਿੱਥੇ ਤੁਸੀਂ ਰਹਿੰਦੇ ਆ ਇਹ ਹਾਂਜੀ ਇਸ ਏਰੀਏ ਦੇ ਵਿੱਚ ਜਾਂ ਜੇ ਆਪਾਂ ਲਾ ਕੇ ਦੇਖ ਲਈਏ ਤੁਹਾਡੇ ਏਰੀਏ ਦੀ ਵੀ ਨਹੀਂ ਗੱਲ ਕਰਦਾ ਮੈਂ ਬਾਹਰਲੇ ਮੁਲਕਾਂ ਦੇ ਵਿੱਚ ਹਨਾ ਵੀ ਜਿਵੇਂ ਗੁਰਦੁਆਰੇ ਹੈਗੇ ਆ ਆਪਣੇ ਮੈਜੋਰਟੀ ਆ ਆਪਣੇ ਪੰਜਾਬੀਆਂ ਨੇ ਹਨਾ ਜਾਂ ਸਿੱਖਾਂ ਨੇ ਜਾਂ ਸਾਰੇ ਧਰਮ ਵਾਲਿਆਂ ਨੇ ਮਿਲ ਕੇ ਆਪਦੇ ਆਪ ਦੇ ਗੁਰਦੁਆਰੇ ਜਾਂ ਮੰਦਿਰ ਬਣਾਏ ਆ ਹਨਾ ਤੇ ਉਹਨਾਂ ਦੇ ਉਹਨਾਂ ਉਸ ਲੋਕੇਲਿਟੀ ਦੇ ਵਿੱਚ ਜਿਹੜੇ ਗੁਰਦੁਆਰੇ ਮੰਦਿਰ ਹੈ ਫਿਰ ਉਹਨਾਂ ਵਿੱਚ ਜਾਣ ਵਾਸਤੇ ਅੱਜ ਦੇ ਜਵਾਕਾਂ ਦਾ ਇੰਟਰਸਟ ਹੈਗਾ ਜਾਂ ਘਟ ਗਿਆ ਬਹੁਤ ਦੇਖੋ ਬਈ ਜੀ ਜਦੋਂ ਤਾਂ ਜਵਾਕ ਬਹੁਤ ਛੋਟੇ ਹੁੰਦੇ ਆ ਹੂੰ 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 ਠੀਕ ਉਦੋਂ ਤਾਂ ਮਤਲਬ ਕਹਿ ਲੋ ਤੁਸੀਂ ਕਿ ਉਹ ਜਾਂਦੇ ਆਪਣੇ ਮਾਪੇ ਬਨਾ ਹਨਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਹੋ ਕੀ ਰਿਹਾ ਹੈ ਜਦੋਂ ਤੱਕ ਉਹ ਸਕੂਲਾਂ 'ਚ ਨਹੀਂ ਜਾਂਦੇ ਜੀ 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 ਤੇ ਜਦੋਂ ਆਪਣਾ ਕੀ ਕਹਿੰਦੇ ਹੁੰਦੇ ਉਹਨੂੰ ਥੋੜੇ ਥੋੜੇ ਵੱਡੇ ਹੋਣ ਲੱਗਦੇ ਆ ਜੀ ਤੇ ਉਦੋਂ ਫਿਰ ਹੈਲੋ ਹਾਂਜੀ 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 ਮੇਰੀ ਆਵਾਜ਼ ਆ ਰਹੀ ਆ ਰਹੀ ਆ ਰਹੀ ਹਾਂਜੀ ਆ ਰਹੀ ਆ ਜੀ ਹਾਂਜੀ ਹਾਂਜੀ ਹੁਣ ਆ ਰਹੀ ਆ ਵੇ ਜੀ ਹਾਂਜੀ ਹਾਂਜੀ ਆ ਰਹੀ ਆ ਤੇ ਉਹ ਜਦੋਂ ਫੇ ਥੋੜੇ ਜੇ ਵੱਡੇ ਹੋਣ ਲੱਗਦੇ ਆ ਜਿੱਦਾਂ ਕਹ ਲਓ ਕਿ ਤੁਸੀਂ ਜਦੋਂ ਸਕੂਲੇ ਜਾਣ ਲੱਪੰਦੇ ਆਲੇ ਦੁਆਲੇ ਕਮਿਊਨਿਟੀ ਚ ਵਿਚਰਦੇ ਆ ਹੂੰ ਹੂੰ ਠੀਕ ਆ ਜੀ ਫੇ ਉਹ ਥੋੜਾ ਜਿਹਾ ਇਗਨੋਰ ਕਰਨ ਲੱਪੰਦੇ ਆ ਜਿੱਦਾਂ ਮੈਂ ਜਦੋਂ ਇਥੇ ਨਵਾਂ ਨਵਾਂ ਆਇਆ ਮੈਂ ਗੁਰਦੁਆਰਾ ਸਾਹਿਬ ਦੇ ਨਾਲ ਵਾਲੇ ਘਰਾਂ 'ਚ ਰਹਿੰਦਾ ਉਹਨਾਂ ਦੇ ਤੇ ਸਾਡੇ ਬਾਸਕਟਬਾਲ ਦਾ ਉਹ ਪਿਆ ਹੁੰਦਾ ਸੀਗਾ ਜਿਹੜਾ ਇੱਥੇ ਆਉਂਦਾ ਬਾਲ ਫਾਉਣ ਵਾਲਾ ਨੈਟ ਜੀ ਆ ਜੀ ਜੀ ਤੇ ਸਾਡੇ ਨਾਲ ਉੱਥੇ ਗੁਰਦੁਆਰੇ ਬੱਚਿਆਂ ਨੇ ਆਉਣਾ ਜਿਹੜੇ ਇੱਥੇ ਤੇ ਬੌਂਸ ਸੀਗੇ ਤੇ ਉਹਨਾਂ ਨੇ ਇੱਥੇ ਖੇਲਣਾ ਆਇਆਣਾ ਸਾਡੇ ਨਾਲ ਅਸੀਂ ਖੇਲਦੇ ਹੁੰਦੇ ਸੀ ਉੱਤੇ ਹੂੰ ਹੂੰ ਤੇ ਅਸੀਂ ਉਹਨਾਂ ਨੂੰ ਪੁੱਛਣਾ ਕਿ ਯਾਰ ਤੂੰ ਤਾਂ ਬੜਾ ਅਸੀਂ ਵੀ ਨਹੀਂ ਇੰਨੇ ਸਿੱਖੀ ਚ ਪੱਕੇ ਹੈਗੇ ਜਿੰਨਾ ਤੂੰ ਦੁਮਾਲਾ ਬੰਦਾ ਹੈ ਨਾ ਹੂੰ ਤੇ ਉਹਨੇ ਕਹਾ ਨਾ ਆਈ ਐਮ ਜਸਟ ਵੇਟਿੰਗ ਫੋਰ 18 ਇਅਰ ਆਈ ਵਿਲ ਸ਼ੇਪ ਮਾਈ ਹੈਡ ਸ਼ੇਪ ਮਾਈ ਹੈਡ ਹੂੰ ਮੈਂ ਅਸੀਂ ਕਹਾ ਨਾ ਮਤਲਬ ਕਿਉਂ ਕੀ ਕੀ ਰੀਜ਼ਨ ਆ ਕਿ ਤੈਨੂੰ ਕਹਿੰਦਾ ਨਹੀਂ ਨਹੀਂ ਕਹਿੰਦਾ ਇਹ ਮਤਲਬ ਕਿ ਬਹੁਤ ਰੈਸਟ੍ਰਿਕਸ਼ਨ ਵਾਲਾ ਰੀਜ਼ਨ ਆਇਆ ਤੇ ਰੈਸਟ੍ਰਿਕਸ਼ਨਾਂ ਬਹੁਤ ਆ ਕਹਿੰਦਾ ਥੱਲੇ ਹੇਅਰ ਰੱਖਣਾ ਆਪਾਂ ਉਹ ਨਹੀਂ ਹੋ ਜਾਂਦੇ ਫਿਰ ਸਾਨੂੰ ਹੇਅਰ ਹੇਅਰ ਨਾਲ ਰੱਖ ਕੇ ਸਾਨੂੰ ਹੋਰ ਬਹੁਤ ਕੁਝ ਕਰਨਾ ਪੈਂਦਾ ਕਹਿੰਦਾ ਆ ਨਹੀਂ ਕਰੂ ਉਹ ਨਹੀਂ ਕਰੂ ਆ ਨਹੀਂ ਖਾਣਾ ਉਹ ਨਹੀਂ ਖਾਣਾ ਤੇ ਉਹ ਉਹ ਬੱਚੇ ਬੱਚੇ ਤੇ ਰੈਸਟ੍ਰਿਕਸ਼ਨਾਂ ਤਾਂ ਬਹੁਤ ਭੱਜਦੇ ਹਾਂ ਠੀਕ ਆ ਕਿ ਸਾਨੂੰ ਗੁਰਦੁਆਰੇ ਮਤਲਬ ਕਿ ਜੇ ਸਾਨੂੰ ਹੁਣ ਜੇ ਇੱਕ ਇੱਕ ਫਰੀडम ਸਾਰਿਆਂ ਨੂੰ ਪਸੰਦ ਹੁੰਦੇ ਫਰੀडम ਹੀ ਸਭ ਤੋਂ ਵੱਡਾ ਇੱਕ ਉਹ ਹੁੰਦਾ ਆ ਜੀ ਕਿ ਜਦੋਂ ਤੁਸੀਂ ਹੁਣ ਲੰਗਰ ਵਰਤਾ ਰਹੇ ਬੰਦੇ ਨੂੰ ਤੁਸੀਂ ਇੱਕ ਬੰਦਾ ਵਿਚਾਰਾ ਬਾਲਟੀ ਲੈ ਕੇ ਆਰਦਾ ਨੂੰ ਰਿਆ ਵਾਇ ਗੁਰੂ ਘਰ ਕਰਦਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਉਹਨੇ ਬਾਲਟੀ ਥੱਲੇ ਰੱਖਦੀ ਉਹਨੂੰ ਕਹਿੰਦਾ じゃ ਬਾਲਟੀ ਅੰਦਰ ਰੱਖ ਕੇ ਇਹ ਨਹੀਂ ਵਰਤੋਣਾ ਹੁਣ ਟੋਲ ਕੇ ਆਓ ਜੀ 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 ਹੈਨਾ ਜੀ ਤੇ ਇਹ ਕਈ ਛੋਟੀਆਂ ਗੱਲਾਂ ਇਹਨਾਂ ਕੁਝ ਨਹੀਂ ਹੁੰਦਾ ਇਹ ਇਹ ਨਾ ਚੀਜ਼ਾਂ ਤੋਂ ਸਾਨੂੰ ਗੁਰੂ ਸਾਹਿਬ ਕੱਢ ਕੇ ਗਏ ਜੀ ਜੀ ਕਿ ਵਹਿਮ ਚ ਨਹੀਂ ਪੈਣਾ ਪਖੰਡ ਹੱਥ ਸਾਡੇ ਸਭ ਤੋਂ ਵੱਡਾ ਸਾਨੂੰ ਮਨਾ ਕਰਕੇ ਗਏ ਕਿ ਹੱਥ ਤਾਂ ਕਰਨੇ ਨਹੀਂ ਹੱਥ ਪੂਜਾ ਕਰਨੀ ਨਹੀਂ ਹਾਂ ਕਿ ਜਿੱਥੇ ਤੁਹਾਡਾ ਮਨ ਵੱਜਦਾ ਪਿਆ ਹੈ ਜਿੱਥੇ ਤੁਹਾਡਾ ਸਰੀਰ ਵੱਜਦਾ ਪਿਆ ਉਹ ਪੂਜਾ ਤਾਂ ਕਰਨੀ ਨਹੀਂ ਹੈਗੀ ਹੱਥ ਪੂਜਾ ਸਾਨੂੰ ਸਖਤ ਤੌਰ ਤੇ ਮਨਾਇਆ ਜੀ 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 ਬਟ ਸਾਡੇ ਹੁਣ ਹੱਟ ਸਭ ਤੋਂ ਜ਼ਿਆਦਾ ਐ ਇੰਨੇ ਪਾਠ ਕਰ ਲੋ ਇਹਦੇ ਇੰਨੇ ਕਰ ਲੋ ਇਹਦੇ ਠੀਕ ਆ ਉਹ ਬੰਦੇ ਦਾ ਧਿਆਨ ਘੜੀ ਵਾਲ ਦੇਂਦਾ ਪਾਠ ਹਾਲ ਤਾਂ ਹੁੰਦਾ ਹੀ ਨਹੀਂ ਹਾਂ ਹੁੰਦਾ ਹੀ ਨਹੀਂ ਬਿਲਕੁਲ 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 ਸਹੀ ਸਾਨੂੰ ਤਾਂ ਇਦਾਂ ਕਿਹਾ ਗਿਆ ਹੈ ਗੁਰਬਾਣੀ ਦੇ ਵਿੱਚ ਕਿ ਜੇ ਤੁਹਾਡੀ ਮੰਨ ਦੀ ਖੁਸ਼ੀ ਆ ਬੰਮਾ ਇੱਕ ਵਾਰੀ ਵਾਹਿਗੁਰੂ ਕਹ ਲਓ ਤੁਹਾਨੂੰ ਮਜ਼ਾ ਆਉਣਾ ਚਾਹੀਦਾ ਵਾਹਿਗੁਰੂ ਬਿਲਕੁਲ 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 ਸਹੀ ਹੈ ਹੈ ਨਾ ਜੀ ਤੇ ਉਹ ਪਰ ਹੁਣ ਅਸੀਂ ਹੁਣ ਫਸਿਓ ਆ ਸਾਡੀ ਜਨਰੇਸ਼ਨ ਇੱਥੇ ਫਸਿਓ ਆ ਅਗਲੀ ਜਨਰੇਸ਼ਨ ਹੁਣ ਉਦੋਂ ਦੱਸਿਆ ਜਿੱਦਾਂ ਬੱਚੇ ਉਹਨਾਂ ਨੂੰ ਜਿੱਧਰ ਈਜ਼ੀ ਲੱਗਦਾ ਹੈ ਉਧਰ ਚੱਲ ਜਾਂਦੇ ਆ ਉਧਰ ਚਲੇ ਜਾਂਦੇ ਆ ਬਿਲਕੁਲ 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 ਤੇ ਪਰ ਇੱਕ ਨਾ ਸਾਨੂੰ ਰਾਹ ਨਹੀਂ ਬੰਦ ਕਰਨੀ ਜੇ ਤੇ ਮੇਰੀ ਥਿੰਕਿੰਗ ਹੈ ਜੇ ਬੱਚੇ ਚੱਲ ਵੀ ਜਾਣ ਉਹਨਾਂ ਨੂੰ ਇੰਨਾ ਨੌਕਾ ਕੀਤਾ ਹੋਵੇ ਤਾਂ ਮੁੜ ਕੇ ਆ ਹੀ ਨਾ ਸਕਣ ਜੀ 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 ਹੈ ਨਾ ਬੱਚੇ ਚੱਲ ਜਾਣ ਕੋਈ ਚੱਕਾ ਨਹੀਂ ਪਰ ਇੰਨਾ ਉਹਨਾਂ ਨੂੰ ਸੌਖੇ ਰੱਖੋ ਉਹਨਾਂ ਨੂੰ ਦੂਜੇ ਰਿਲੀਜੀਅਨ ਚ ਜਾ ਕੇ ਲੱਗੇ ਨਹੀਂ ਯਾਰ ਮੇਰੇ ਵਾਲਾ ਤਾਂ ਬਹੁਤ ਵਧੀਆ ਸੀ ਤਾਂ ਐਵੇਂ ਹੀ ਮੁੜ ਕੇ ਆ ਜਾਣ ਹਾਂ ਬਿਲਕੁਲ ਬਿਲਕੁਲ ਸਹੀ ਹੈ ਚਲੋ ਠੀਕ ਹੈ ਬੈਂਸ ਸਾਹਿਬ ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਸਮਾਂ ਕੱਢਿਆ ਇੰਨੀਆਂ ਵਧੀਆ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਤੇ ਉਮੀਦ ਆ ਵੀ ਜਰੂਰ ਜਿਹੜਾ ਹੈਗਾ ਇਹਦਾ ਚੰਗਾ ਪ੍ਰਭਾਵ ਜਾਂ ਪੋਜ਼ਿਟਿਵ ਜਰੂਰ ਇਹਦਾ ਆਊਟਕਮ ਨਿਕਲੂਗਾ ਤੇ ਜੇ ਇਨ ਫਿਊਚਰ ਆਪਾਂ ਕਿਸੇ ਜਰੂਰ ਹੋਰ ਨਵੇਂ ਟੌਪਿਕ ਤੇ ਗੱਲਬਾਤ ਕਰਦੇ ਰਵਾਂਗੇ ਟੱਚ ਰਵਾਂਗੇ ਬਹੁਤ ਬਹੁਤ ਥੈਂਕ ਯੂ ਬਾਈ ਤੁਹਾਡਾ ਬਾਈ ਜੀ ਬਹੁਤ ਬਹੁਤ ਥੈਂਕ ਯੂ ਤੁਸੀਂ ਇੰਨਾ ਟਾਈਮ ਦਿੱਤਾ ਸਾਨੂੰ ਨਹੀਂ ਨਹੀਂ ਚੱਲਦਾ ਸੀ ਤਾਂ ਅੱਜ ਸਾਡਾ ਤਾਂ ਫ੍ਰੀ ਆ ਭਾਵਾਂ ਦੀ ਤੁਸੀਂ ਸਾਰਾ ਦਿਨ ਲੱਗੇ ਰਹੋ ਕੋਈ ਚੱਕਰ ਨਹੀਂ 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 ਬਾਈ ਜੀ ਟਾਈਮ ਤਾਂ ਸਾਰਿਆਂ ਦਾ ਕੀ ਹੁੰਦਾ ਕੋਈ ਤੁਹਾਡਾ ਵੀ ਬਹੁਤ ਥੈਂਕ ਯੂ ਤੇ ਓਕੇ ਚਲੋ ਠੀਕ ਆ ਸਤਿ ਸ਼੍ਰੀ ਅਕਾਲ ਬਾਈ ਜੀ ਠੀਕ ਆ ਬਾਈ ਜੀ ਆਪਣਾ ਧਿਆਨ ਰੱਖਿਓ ਜੇ ਫੈਮਿਲੀ ਦਾ ਧਿਆਨ ਰੱਖਿਓ ਜੇ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਓਕੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ